ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਦਰਸ਼ਕੋ, ਅਸੀਂ ਹਰ ਇੱਕ ਪਿੰਡ ਵਿੱਚ ਜਾ ਰਹੇ ਹਾਂ। ਜਿੱਦਾਂ ਹੁਣ ਨਵੀਆਂ ਪੰਚਾਇਤਾਂ ਬਣੀਆਂ ਆ, ਉੱਥੇ ਜੋ ਵੀ ਸਰਪੰਚ ਚੁਣੇ ਗਏ ਨੇ, ਉਹਨਾਂ ਨੂੰ ਵਧਾਈ ਦੇਣ ਅਤੇ ਉਹਨਾਂ ਦੇ ਜੋ ਪਿੰਡ ਦੇ ਕੰਮ ਨੇ, ਉਹ ਉਹਨਾਂ ਬਾਰੇ ਪੁੱਛਣ ਜਾ ਰਹੇ ਹਾਂ। ਅੱਜ ਅਸੀਂ ਅ- ਇਸੇ ਤਰ੍ਹਾਂ ਮਾਨਸੋਵਾਲ ਵਿਖੇ ਆਏ ਹਾਂ, ਜਿੱਥੋਂ ਦੇ ਸਰਪੰਚ ਨੇ ਸਾਡੇ ਕੋਲ ਬੈਠੇ ਨੇ, ਜੋ ਇੱਕ ਸੌ ਇੱਕੀ ਵੋਟਾਂ ਨਾਲ ਜੇਤੂ ਰਹੇ ਨੇ। ਪਹਿਲਾਂ ਤਾਂ ਸਰਪੰਚ ਸਾਹਿਬ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇੱਕ ਇੱਕੀ ਵੋਟਾਂ ਨਾਲ ਜੇਤੂ ਰਹੇ ਇਸ ਪਿੰਡ ਵਿੱਚੋਂ, ਅਤੇ ਬਹੁਤ ਬੜਾ ਪਿੰਡ ਵੀ ਹੈ।
ਬਹੁਤ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਤੇਰ੍ਹਾਂ ਸੌ ਵੋਟਾਂ ਜੋ ਇਸ ਪਿੰਡ ਵਿੱਚ ਦੱਸ ਰਹੇ ਨੇ ਸਰਪੰਚ ਸਾਹਿਬ, ਅਤੇ ਗਿਆਰਾਂ ਸੌ ਦੇ ਕਰੀਬ ਵੋਟਾਂ ਪੋਲ ਹੋਈਆਂ, ਇਹਨਾਂ 'ਚੋਂ ਇੱਕ ਸੌ ਇੱਕੀ ਵੋਟਾਂ ਨਾਲ ਸਰਪੰਚ ਸਾਹਿਬ ਜੇਤੂ ਰਹੇ। ਅਤੇ ਸਰਪੰਚ ਸਾਹਿਬ, ਜਿੱਦਾਂ ਦੇਖਿਆ ਜਾਵੇ ਕਿ ਹੁਣ ਥ- ਇੱਕ ਸਰਪੰਚ ਸਾਹਿਬ ਸਰਪੰਚ ਬਣਨ ਤੋਂ ਬਾਅਦ ਇੱਕ ਗੋਲ ਹੁੰਦਾ ਬੰਦੇ ਦਾ ਕਿ ਮੈਂ ਇਹ ਕੰਮ ਕਰਨਾ ਚਾਹੁੰਦਾ। ਤੁਹਾਡਾ ਵੀ ਕੋਈ ਸੁਪਨਾ ਹੋਣਾ ਪਿੰਡ ਦੇ ਪ੍ਰਤੀ ਕਿ ਮੈਂ ਪਿੰਡ ਵਿੱਚ ਕੀ ਕੀ ਤੁਸੀਂ ਚਾਹੁੰਦੇ ਆ ਕਿ ਬਦਲਾਅ ਲੈ ਕੇ ਆਉਣਾ?
ਦੇਖੋ ਜੀ, ਪਹਿਲਾਂ ਮਤਲਬ ਮੈਂ ਇਸ ਤੋਂ ਪਹਿਲਾਂ ਵੀ ਸਰਪੰਚ ਰਿਹਾ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ।
ਠੀਕ ਹੈ ਜੀ।
ਉਦੋਂ ਇੱਦਾਂ ਹੁੰਦੀ ਸੀ ਲੋਕਾਂ ਦੀਆਂ ਵੀ ਗਲੀਆਂ ਨਾਲੀਆਂ ਬਣਾ ਦਿਓ ਜਾਂ ਕੋਈ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਕਰ ਦਿਓ ਜਾਂ ਕਿਸੇ ਤਰ੍ਹਾਂ ਦੀ ਵੀ ਇੱਦਾਂ ਦੇ ਕੰਮ ਹੁੰਦੇ ਸੀ।
ਹਾਂਜੀ।
ਹੁਣ ਸਮੇਂ ਦੇ ਲਿਹਾਜ਼ ਦੇ ਨਾਲ ਆਪਾਂ ਇਹਨਾਂ ਚੀਜ਼ਾਂ 'ਤੇ ਉੱਪਰ ਉੱਠ ਕੇ ਜਿਹੜੇ ਕੰਮ ਕਰਨੇ ਚਾਹੁੰਦੇ ਹਾਂ।
ਹਾਂਜੀ।
ਪਹਿਲਾਂ ਤਾਂ ਮੈਂ ਮਤਲਬ ਜਿੱਦਾਂ ਹੁਣ ਪਿੰਡ ਦੇ ਨੌਜਵਾਨ ਹੈਗੇ ਆ, ਉਹਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਚਾਹੁੰਦਾ ਕਿ ਖੇਡਾਂ ਦੇ ਨਾਲ ਉਹ ਜੁੜਨ, ਤਾਂ ਕਿ ਜਿਹੜੇ ਲੋਕ ਨਵੇਂ ਮੁੰਡੇ ਹੈਗੇ ਹੈ, ਖੇਡਾਂ ਖੇਡਦੇ ਹੈਗੇ, ਉਹਨਾਂ ਨੂੰ ਨਸ਼ਿਆਂ ਤੋਂ ਵੀ ਬਚ ਸਕਣ ਅਤੇ ਆਪਣੇ ਖੇਡਾਂ ਦੇ ਵੱ ਵੱਲ ਜਾ ਸਕਣ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਸਾਡੇ ਜਿਹੜਾ ਇਲਾਕੇ ਦੇ ਵਿੱਚ ਹੈਗਾ ਕੋਈ ਹੋਰ ਜਿਹੜੇ ਕੋਈ ਕਮਾਈ ਦੇ ਵੀ ਸਾਧਨ ਹੈ ਨਹੀਂ।
ਬਿਲਕੁਲ ਜੀ, ਬਿਲਕੁਲ।
ਕਮਾਈ ਦੇ ਸਾਧਨ ਹੈ ਨਹੀਂ। ਇੱਥੋਂ ਮੁੰਡੇ ਜਿਹੜੇ ਟ੍ਰੇਨਡ ਹੋ ਕੇ ਕੋਈ ਪੁਲਿਸ ਦੇ ਵਿੱਚ ਭਰਤੀ ਹੁੰਦਾ ਜਾਂ ਕੋਈ ਫੌਜ ਦੇ ਵਿੱਚ ਭਰਤੀ ਹੁੰਦਾ ਹੈਗਾ। ਇਹ ਲੋਕ ਮਿਹਨਤਕਸ਼ ਲੋਕ ਹੈ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਨੂੰ ਅਸੀਂ ਸਿਹਤ, ਮੈਂ ਇਹ ਚਾਹੁੰਦਾ ਵੀ ਲੋਕਾਂ ਨੂੰ ਮਤਲਬ ਨਵੀਂ ਨਵਿਆਂ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਅਤੇ ਇੱਥੇ ਮਤਲਬ ਵਧੀਆ ਮਤਲਬ ਗਰਾਊਂਡ ਬਣਾ ਕੇ ਦਈਏ, ਉੱਥੇ ਉਹ ਜਿਹੜਾ ਆਪਣਾ ਖੇਡ ਸਕਣ।
ਹਾਂਜੀ। ਹਾਂਜੀ। ਹਾਂਜੀ।
ਖੇਡਾਂ ਦੇ ਨਾਲ ਜ਼ਿਆਦਾ ਮੈਂ ਉਹਨਾਂ ਨੂੰ ਜੋੜਨਾ ਚਾਹੁੰਦਾ।
ਯਾਨੀ ਤੁਸੀਂ ਚਾਹੁੰਦੇ ਆ ਕਿ ਜਿਹੜੀ ਆਪਣੀ ਹੁਣ ਨਵੀਂ ਨੌ- ਨੌਜਵਾਨ ਪੀੜ੍ਹੀ ਹੈ, ਉਹਨੂੰ ਆਪਾਂ ਸਪੋਰਟਸ ਵੱਲ ਲੈ ਕੇ ਜਾਈਏ, ਜਿਹੜੀ ਕਿ ਅਪਲੀਜ ਤੋਂ ਭਟਕੀ ਹੋਈ ਹੈ ਇਸ ਹਾਂ,
ਹਾਂ, ਉਹਨਾਂ ਨੂੰ ਸਪੋਰਟਸ ਵੱਲ ਲੈ ਕੇ ਜਾਈਏ। ਹਾਂ, ਬਿਲਕੁਲ ਜੀ। ਉਹ ਲੋਕਾਂ ਨੂੰ ਦੇਖੋ, ਇੱਕ ਆਪਣਾ ਸਰਪੰਚ ਦਾ ਫਰਜ਼ ਹੁੰਦਾ ਵੀ ਲੋਕਾਂ ਨੂੰ ਇੱਕ ਸੇਧ ਦੇਣੀ, ਨਵੀਂ ਪਨੀਰੀ ਹੈ, ਉਮਰ ਇੱਦਾਂ ਦੀ ਹੁੰਦੀ ਹੈ ਵੀ ਉਹਨੂੰ ਜਿੱਧਰਲੇ ਪਾਸੇ ਨੂੰ ਲਾ ਲਓ ਉੱਧਰ ਨੂੰ ਲੱਗ ਜਾਂਦੀ ਹੈ।
ਸੇਧ ਦੇਣੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਅਤੇ ਉਹ ਮਤਲਬ ਅਸੀਂ ਇਹ ਚਾਹੁੰਦੇ ਵੀ ਨਸ਼ਿਆਂ ਵੱਲ ਤੇ ਹਟ ਕੇ ਖੇਡਾਂ ਵੱਲ ਨੂੰ ਧਿਆਨ ਦੇਣ, ਸਪੋਰਟ, ਹਾਂ, ਉੱਧਰ ਉੱਧਰ ਚੱਲਣ।
ਖੇਡ ਦਾ ਨਸ਼ਾ ਲਾਉਣਾ, ਸਪੋਰਟਸ ਦਾ ਨਸ਼ਾ ਲਾਉਣਾ।
ਹਾਂਜੀ ਹਾਂਜੀ, ਬਿਲਕੁਲ।
ਅਤੇ ਸਪੋਰਟਸ ਵੀ ਇੱਕ ਨਸ਼ੇ ਦੀ ਤਰ੍ਹਾਂ ਹੈ, ਜਿਹਦੇ ਬੰਦਾ ਲੱਗ ਗਿਆ ਨਾ, ਉਹ ਹਟ ਨਹੀਂ ਸਕਦਾ ਫਿਰ, ਉਹ ਸਪੋਰਟਸ 'ਚ ਹੀ ਰਹੂਗਾ ਫਿਰ।
ਹਾਂ ਹਾਂ, ਲੱਗ ਗਿਆ ਜਿਹੜਾ ਉਹ ਫਿਰ ਉੱਧਰ ਹੀ ਲੱਗੇ ਰਹੇ। ਹਾਂ, ਸਾਡੇ ਬਹੁਤ ਸਾਰੇ ਮਤਲਬ ਮੁੰਡੇ ਜਿਹੜੇ ਨੌਜਵਾਨ ਹੈਗੇ ਆ, ਉਹ ਮਤਲਬ ਖੇਡਾਂ ਵੱਲ ਲੱਗੇ ਵੇ ਆ। ਹੋਰ ਵੀ ਅਸੀਂ ਕੋਸ਼ਿਸ਼ ਕਰਦੇ ਵੀ ਹੋਰ ਵੀ ਜਿਹੜੇ ਹੈਗੇ ਆ ਕੋਈ ਮਤਲਬ ਇੱਧਰ ਧਿਆਨ ਨਹੀਂ ਦਿੰਦੇ, ਉਹਨਾਂ ਦਾ ਵੀ ਧਿਆਨ ਇੱਧਰ ਨੂੰ ਲਾਈਏ, ਇੱਦਾਂ ਦਾ ਕੋਈ ਪ੍ਰੋਗਰਾਮ ਬਣਾਈਏ।
ਠੀਕ ਹੈ। ਸਰਪੰਚ ਸਾਹਿਬ, ਜਿੱਦਾਂ ਹੁਣ ਕਈ ਪਿੰਡ 'ਚ ਜਿਹੜੇ ਆਪਣੇ ਪਿੰਡ 'ਚ, ਜਿੱਦਾਂ ਹੁਣ ਪਿੰਡ ਦੇ ਵੱਲ ਵੀ ਅਸੀਂ ਆਈਏ, ਪਿੰਡ ਦੇ ਵਿਕਾਸ ਪ੍ਰਤੀ ਆਪਾਂ ਗੱਲ ਕਰ ਲਈਏ, ਜਿੱਦਾਂ ਕਿ ਤੁਹਾਡੇ ਪਿੰਡ 'ਚ ਜਿਹੜੇ ਸਾਧਨ ਨੇ, ਜੋ ਸੋਰਸ ਹੈ, ਜਿੱਦਾਂ ਹੁਣ ਪਾਣੀ ਦਾ ਰੱਖ ਲਓ, ਹੈ ਨਾ, ਕੋਈ ਸ- ਇਹ ਪੂਰਾ ਜਾਣੀ ਆਪਣੇ ਕੰਪਲੀਟ ਹੈ?
ਹਾਂਜੀ। ਨਹੀਂ, ਇਹ ਤਾਂ ਇਹਦੀ ਸਮੱਸਿਆ ਬਹੁਤ ਹੈ ਜੀ। ਇੱਕ ਤਾਂ ਪੀਣ ਵਾਲੇ ਪਾਣੀ ਦੀ ਸਾਨੂੰ ਸਮੱਸਿਆ ਬਹੁਤ ਹੈ।
ਸਰਪੰਚ ਸਾਹਿਬ, ਇਹ ਇੱਥੇ ਇਲਾਕਾ ਜਿੰਨਾ ਵੀ ਹੈਗਾ, ਇਹ ਸਾਰੇ ਇਲਾਕੇ 'ਚ ਮੈਂ ਸ- ਇਹ ਇਹ ਪੀਣ ਵਾਲੇ ਪਾਣੀ ਦੀ ਜ਼ਿਆਦਾ ਸਮੱਸਿਆ ਹੈ ਯਾਰ।
ਪੀਣ ਵਾਲੀ ਪਾਣੀ ਦੀ ਇੱਦਾਂ ਨਹੀਂ ਸਮੱਸਿਆ, ਇਹ ਪਾਣੀ ਇੱਥੇ ਸਾਰੇ ਮਤਲਬ ਇੱਦਾਂ ਬੋਰ ਬਹੁਤ ਡੂੰਘਾ ਹੈ।
ਅੱਛਾ ਜੀ।
ਕੋਈ ਚੌਦਾਂ ਪੰਦਰਾਂ ਸੌ ਫੁੱਟ 'ਤੇ ਪਾਣੀ ਜਿਹੜਾ ਨਿਕਲਦਾ ਉਹ।
ਹਾਂਜੀ।
ਫਿਰ ਉਹ ਇੰਨੇ ਟਿਊਬਵੈੱਲ ਤਾਂ ਹੈ ਨਹੀਂ ਹੈ ਵੀ ਮਤਲਬ ਇੱਕ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਲੱਗ ਜਾਣ। ਹੁਣ ਸਿੰਚਾਈ ਵਾਲੇ ਟਿਊਬਵੈੱਲ ਵੀ ਹੈਗੇ, ਪੀਣ ਵਾਲੇ ਪਾਣੀ ਦਾ ਵੀ ਉਹਦਾ ਵਹਿੰਦਾ ਵੀ ਦੇਖੋ ਵੀ ਕਿੰਨਾ ਰੱਖਣਾ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਨੀ? ਇਹ ਤਾਂ ਚਲੋ ਸਰਕਾਰਾਂ ਦੇ ਮਤਲਬ ਕੰਮ ਹੈ। ਇਸ ਕਰਕੇ ਥੋੜ੍ਹਾ ਜਿਹਾ ਪਾਣੀ ਦੀ ਪ੍ਰੋਬਲਮ ਇੱਥੇ ਪੀਣ ਵਾਲੇ ਦੀ ਹੈਗੀ ਹੈ ਮਤਲਬ ਜ਼ਿਆਦਾ।
ਹਾਂਜੀ।
ਹੁਣ ਜਿਹੜਾ ਸਿੰਚਾਈ ਵਾਲਾ ਸਿੰਚਾਈ ਵਾਲਾ ਪਾਣੀ ਹੈਗਾ ਹੈ, ਮਤਲਬ ਉਹ ਉਹਦੀ ਵੀ ਸਮੱਸਿਆ ਹੈ ਜ਼ਿਆਦਾ।
ਹਾਂਜੀ।
ਇਹ ਹੋਰ ਕੋਈ ਸਾਧਨ ਤਾਂ ਹੈ ਨਹੀਂ ਹੈ।
ਨਹੀਂ, ਸਿੰਚਾਈ ਵਾਲਾ ਜਿਹੜਾ ਤੁਸੀਂ ਪਤਾ ਕਹਿੰਦੇ ਆ, ਉਹ ਸਿਰਫ ਇੱਕੋ ਟਿਊਬਵੈੱਲ ਆਪਣੇ?
ਹਾਂਜੀ, ਆਪਣੇ ਕੋਲੇ ਜਿੱਦਾਂ ਹੁਣ ਇਹ ਝੁਣ ਵਾਲਾ ਆਪਣੇ ਪਿੰਡ ਇੱਕ, ਇਹ ਪੰਚਾਇਤਾਂ ਦੋ ਹੋ ਗਈਆਂ ਅਤੇ ਪਿੰਡ ਹੈਗਾ ਇੱਕੋ ਹੀ ਹੈ।
ਹਾਂਜੀ। ਅੱਛਾ ਜੀ।
ਦੋ ਤਿੰਨ ਤਿੰਨ ਟਿਊਬਵੈੱਲ ਜਿਹੜੇ ਝੁਣਵਾਲ ਨੂੰ ਲੱਗੇ, ਮਾਨਸਵਾਲ ਨੂੰ ਸਿਰਫ ਇੱਕ ਟਿਊਬਵੈੱਲ ਹੈਗਾ।
ਮਾਨਸਾ ਕੋਲ ਸਿਰਫ ਇੱਕ ਟਿਊਬਵੈੱਲ?
ਮਾਨਸਵਾਲ ਸਿੰਚਾਈ ਵਾਲਾ ਟਿਊਬਵੈੱਲ ਇੱਕ ਹੈ, ਜਿਹੜਾ ਪੀਣ ਵਾਲੇ ਪਾਣੀ ਦਾ ਉਹ ਮਾਨਸਵਾਲ ਦੀ ਅਰ ਤਾਂ ਝੁਣਵਾਲ ਦੀ ਉਹ ਇੱਕ ਇਕੱਠਾ ਹੀ ਹੈ, ਸਾਰਿਆਂ ਨੂੰ ਸਪਲਾਈ ਇੱਕ ਟਿਊਬਵੈੱਲ 'ਤੇ ਹੀ ਹੈ।
ਇੱਕ ਟਿਊਬਵੈੱਲ ਦੀ ਹੈ।
ਹਾਂ।
ਅਤੇ ਫਿਰ ਇਹ ਜ- ਜਿਹੜੇ ਮਾਨਸਾ ਦੇ ਝੋਨੇ ਦੇ ਕੀਤਾ, ਇਹ ਦੋ ਦੋ ਟਿਊਬਵੈੱਲ ਜੇ ਤੁਸੀਂ ਆਪਣੇ ਵੰਡ ਲੈਂਦੇ ਤਾਂ ਤੁਹਾਡੇ ਫਿਰ ਸਰਦਾ ਨਹੀਂ ਸੀ?
ਉਹ ਇੱਦਾਂ ਥੋੜ੍ਹੀ ਜਿਹੀ ਜ਼ਮੀਨ ਦੀ ਵੀ ਕਮੀ ਸੀ, ਉਹ ਵੀ ਜਿਹੜਾ ਜਿਹੜੀ ਉਹਦੀ ਹੱਦ ਵਸਤ ਨੰਬਰ ਹੈ ਨਾ, ਉਹ ਮਾਨਸਵਾਲ ਦੇ ਵਿੱਚ ਹੀ ਆਉਂਦਾ ਹੈ, ਇੱਕੋ ਹੀ ਨੰਬਰ ਹੈਗਾ।
ਹਾਂਜੀ।
ਉਹ ਉਹਦੇ ਵਿੱਚ ਫਿਰ ਉੱਧਰਲੇ ਪਾਸੇ ਸਾਈਡ ਨੂੰ ਲੱਗ ਗਏ, ਇੱਧਰਲੇ ਸਾਈਡ ਨੂੰ ਹੁਣ ਮਤਲਬ ਸਰਕਾਰ ਨੇ ਕਿਹਾ ਤਾਂ ਹੋਇਆ ਵੀ ਇੱਧਰ ਸਾਡੀ ਇੱਕ ਗੁੱਜਰਾਂ ਦੀ ਬਸਤੀ ਹੈ, ਉਹਨਾਂ ਨੂੰ ਕਿਹਾ ਵੀ ਤੁਹਾਡੇ ਮਤਲਬ ਟਿਊਬਵੈੱਲ ਲਾਵਾਂਗੇ।
ਹਾਂ। ਹਾਂਜੀ। ਲਵਾਂਗੇ।
ਉਹਦਾ ਮਤਲਬ ਇਹ ਕਾਫੀ ਦੇਰ ਹੋ ਗਈ, ਸਾਲ ਡੇਢ ਸਾਲ ਹੋ ਗਿਆ। ਸਾਡੀ ਰੌੜੀ ਸਾਹਿਬ ਨਾਲ ਵੀ ਗੱਲ ਹੋਈ ਅਤੇ ਉਹ ਕਹਿੰਦੇ ਕੋਈ ਨਹੀਂ, ਛੇਤੀ ਤੋਂ ਛੇਤੀ ਇੱਥੇ ਮਤਲਬ ਇਹ ਲਵਾਵਾਂਗੇ ਅਸੀਂ, ਹਾਂ ਕਰਾਵਾਂਗੇ, ਕਰਾ ਲਵਾ ਦੇਵਾਂਗੇ ਕਹਿੰਦੇ।
ਹਾਂਜੀ, ਪਾਸ ਕਰਿਆ ਹੋਇਆ ਲ ਲਵਾ ਦੇਣਗੇ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਅਤੇ ਆਹੋ ਇਹ ਵੀ ਗੱਲ ਹੈ ਕਿ ਇਸ ਜਾਈ ਉਹ ਮੈਨੂੰ ਇੱਕ ਮੈਂ ਹੋਰ ਪਿੰਡ 'ਚ ਵੀ ਗਿਆ ਸੀ, ਉੱਥੇ ਵੀ ਉਹੀ ਗੱਲ ਕਰਦੇ ਸੀ ਕਿ ਜਾਨੂੰ ਇੱਕ ਪਾਸਾ ਸਿੰਜ ਹੁੰਦਾ ਆ, ਦੂਜਾ ਪਾਸਾ ਫਸਲ ਖਰਾਬ ਹੈ, ਕਿਉਂਕਿ ਇਹਨਾਂ ਸੋਰਸ ਦਾ ਸਾਧਨ ਇਹੀ ਹੈ।
ਹਾਂ ਬਿਲਕੁਲ ਜੀ, ਜਾਨੂੰ ਇੱਦਾਂ ਆ ਹੁਣ ਅਸੀਂ ਹੁਣ ਅਸੀਂ ਤੁਹਾਨੂੰ ਦੱਸਦੇ ਵੀ ਮਤਲਬ ਮੋਟਰ ਠੀਕ ਕਰਾ ਕੇ ਪਿਛਲੇ ਕਾਫੀ ਸਮੇਂ ਤੋਂ ਮਤਲਬ ਖਰਾਬ ਪਈ ਸੀ, ਉਹ ਠੀਕ ਕਰਵਾ ਕੇ ਪਾਈ ਹੈਗੀ ਹੈ, ਸਿਰਫ ਇੱਕ ਸੌ ਦਸ ਘੰਟੇ ਚੱਲੀ ਹੈ, ਉਸ ਤੋਂ ਬਾਅਦ ਫੇਰ ਖਰਾਬ ਹੋ ਗਈ।
ਹਾਂਜੀ। ਅੱਛਾ ਜੀ। ਠੀਕ ਆ।
ਫਿਰ ਅਸੀਂ ਮਹਿਕਮੇ ਵਾਲੇ ਨੂੰ ਬੁਲਾ ਕੇ ਦੱਸਿਆ, ਉਹ ਮਤਲਬ ਪਾਣੀ ਵੀ ਘੱਟ ਕੱਢਦੀ ਤੀ, ਉਹਦੇ ਵਿੱਚ ਰੇਤ ਬਜਰੀ ਵੀ ਆਉਂਦਾ ਸੀ।
ਹਾਂ।
ਉਹ ਮਹਿਕਮੇ ਵਾਲੇ ਕਹਿੰਦੇ ਵੀ ਇਹਨੂੰ ਦੇਖ ਕੇ ਚੈੱਕ ਕਰਾਂਗੇ, ਹੋ ਸਕਦਾ ਇਹਦਾ ਫਿਲਟਰ ਪਾਟਿਆ ਵਾ ਹੋਵੇ।
ਹਾਂਜੀ।
ਮਤਲਬ ਇੱਦਾਂ ਦੀ ਜਿਹੜੀ ਸਿੰਚਾਈ ਵਾਲੀ ਦੀ ਤਾਂ ਬਹੁਤ ਜ਼ਿਆਦਾ ਸਮੱਸਿਆ ਹੈ।
ਜ਼ਿਆਦਾ ਸਮੱਸਿਆ।
ਸਾਡੇ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਹੋਰ ਸਾਧਨ ਨਹੀਂ ਹੈ ਇੱਦਾਂ ਕੰਮ ਦਾ ਕੋਈ।
ਹਾਂ।
ਵੀ ਖੇ ਖੇਤੀ ਦੇ ਨਿਰਭਰ ਹੈ ਵੀ ਉਹਦੇ ਜਿਹੜੀ ਬਰਸਾਤ ਨੂੰ ਫਸਲ ਹੁੰਦੀ ਹੈ, ਉਹ ਜਿਹੜੀ ਕਿ ਸੌਖੀ ਹੋ ਜਾਂਦੀ ਬਰਸਾਤ ਬਰਸੂਤ ਪੈਣੇ ਕਰਕੇ।
ਖੇਤੀ ਹੈ
ਬਾਕੀ ਜਿਹੜੀ ਹਾੜ੍ਹੀ ਦੀ ਹੈ, ਕਣਕ ਦੀ ਫਸਲ ਹੈ, ਉਹ ਬਹੁਤ ਔਖੀ ਮਤਲਬ ਲੈਂਦੇ ਆ, ਬਾਰਿਸ਼ 'ਤੇ ਡਿਪੈਂਡ ਹੈ।
ਹਾਂ, ਮੇਨ ਕੰਮ ਸਾਡੇ ਜਾਣੀ ਦੇਖਿਆ ਜਾਵੇ ਕਿ ਸਾਨੂੰ ਮੇਨ ਪ੍ਰੋਬਲਮਾਂ ਜਿਹੜੀਆਂ ਆ ਉਹ ਹੈਗੀਆਂ ਜਿੱਦਾਂ ਪੀਣ ਪੀਣ ਵਾਲਾ ਪਾਣੀ ਤਾਂ ਖੇਤਾਂ ਲਾਉਣ ਵਾਲਾ ਪਾਣੀ, ਯਾਨੀ ਇਹ ਪਾਣੀ ਦੀ ਸਾਡੀ ਮੇਨ ਸਮੱਸਿਆ ਹੈ।
ਪਾਣੀ, ਹਾਂ, ਖੇਤਾਂ ਨੂੰ ਲਾਉਣ ਵਾਲਾ ਪਾਣੀ। ਜੇ ਜੇ ਸਮੱਸਿਆ ਹੱਲ ਹੋ ਜਾਵੇ ਸਾਨੂੰ ਸਿੰਚਾਈ ਵਾਲੇ ਦੀ, ਤਾਂ ਕਾਫੀ ਤੱਕ ਹੱਦ ਤੱਕ ਸਾਡੀ ਨਾ ਜਿਹੜੀ ਉਹ ਇਨਕਮ ਵੱਧ ਸਕ ਵੱਧ ਸਕਦੀ ਹੈ।
ਇਨਕਮ ਵਧਾ ਸਕਦੀ ਹੈ। ਚਲੋ ਅਸੀਂ ਵੀ ਅਰਜ਼ ਕਰਦੇ ਹਾਂ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਸਾਡੇ ਹਲਕੇ ਦੇ ਐਮ ਐਲ ਏ ਨੇ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਕਿ ਇਹ ਇਹਨਾਂ ਦਾ ਜਿਹੜਾ ਮੁੱਦਾ ਆ ਬਹੁਤ ਗੰਭੀਰ ਮੁੱਦਾ ਆ, ਪਲੀਜ਼ ਤੁਸੀਂ ਜ਼ਰੂਰ ਇਹਨਾਂ ਦਾ ਇੱਕ ਵਾਰ ਗੌਰ ਕਰਿਓ। ਸਾਡੇ ਚੈਨਲ ਥਰੂ ਆਪਾਂ ਤੁਹਾਨੂੰ ਅਪੀਲ ਕਰਦੇ ਹਾਂ ਜੀ। ਅਤੇ ਸਰ ਸਰਪੰਚ ਸਾਹਿਬ, ਇੱਕ ਆਪਣਾ ਹੁਣ ਜਿੱਦਾਂ ਕਹਿ ਦਈਏ ਕਿ ਜਿਹੜੇ ਪਿੰਡ 'ਚ ਤੁਹਾਡੇ ਮਤਲਬ ਜਾਣੀ ਸੜਕਾਂ, ਗਲੀਆਂ, ਜਿਹੜੀਆਂ ਲਾਈਟਾਂ, ਸਟਰੀਟ ਲਾਈਟਾਂ ਵਗੈਰਾ ਸਭ ਕੰਪਲੀਟ ਹੋ ਚੁੱਕਿਆ ਕੰਮ?
ਹਾਂਜੀ। ਨਹੀਂ, ਸਾਰਾ ਕੰਪਲੀਟ ਨਹੀਂ, ਕੁਛ ਜਗ੍ਹਾ ਲੱਗੀਆਂ ਵਾ, ਗਲੀਆਂ ਨਾਲੀਆਂ ਵੀ ਚਲੋ ਬਣ ਗਈਆਂ, ਕੁਛ ਬਣਨੇ ਵਾਲੀਆਂ ਹੈ।
ਅੱਛਾ ਜੀ।
ਲਾਈਟਾਂ ਵੀ ਜਿਹੜੀਆਂ ਹੈਗੀਆਂ ਕੁਛ ਲੱਗਣ ਵਾਲੀਆਂ ਹੈਗੀਆਂ, ਕੁਛ ਲੱਗੀਆਂ ਵਾ।
ਕੁਛ ਲੱਗੀਆਂ ਵੀ ਹੈ।
ਹਾਂ, ਲੱਗੀਆਂ ਵਾ, ਐਸੀ ਨਹੀਂ ਗੱਲ ਵੀ ਲੱਗੀਆਂ ਨਹੀਂ, ਲੱਗੀਆਂ ਵਾ।
ਹਾਂਜੀ ਹਾਂਜੀ।
ਗਲੀਆਂ ਨਾਲੀਆਂ ਵੀ ਕਾਫੀ ਹੱਦ ਤੱਕ ਬਣੀਆਂ ਹੈਗੀਆਂ ਕੁਛ।
ਜਾਣੀ ਪੰਜਾਹ ਕੁ ਪਰਸੈਂਟ ਬਣ ਚੁੱਕਾ ਕੰਮ।
ਹਾਂਜੀ ਹਾਂਜੀ, ਹੋ ਚੁੱਕਿਆ ਵਾ। ਅਤੇ ਮਤਲਬ ਕੁਛ ਜਿਹੜਾ ਕੋਈ ਇੱਦਾਂ ਨਾ ਹੁਣ ਇਹ ਤਾਂ ਮਤਲਬ ਅੱਗੇ ਤੇ ਅੱਗੇ ਚਾਰ ਮਕਾਨ ਕਿਸੇ ਨੇ ਦੂਜਾ ਪਾਸਾ ਪਾ ਲਿਆ, ਉੱਥੇ ਨੂੰ ਨਵੀਂ ਚੱਲ ਜਾਣੀ ਗਲੀ।
ਆਹੋ, ਉਹ ਤਾਂ ਫਿਰ ਵਧੀ ਜਾਂਦਾ ਇਹ ਕੰਮ ਸਰ।
ਹਾਂ,
ਸਰਪੰਚ ਸਾਹਿਬ, ਇਹ ਕੰਮ ਤਾਂ ਚੱਲਦਾ ਰਹਿੰਦਾ, ਕਿਉਂ ਇਹ ਖਤਮ ਹੋਣਾ ਨਹੀਂ ਕਦੇ, ਕਿਉਂਕਿ ਬਹੁਤ ਉਹ ਵੀ ਸਰਪੰਚ ਨੂੰ ਵਿਚਾਰੇ ਉਹਨਾਂ ਨੇ
ਇਹ ਚੱਲੇ ਚੱਲੇ ਰਹਿਣਾ ਜੀ, ਇਹ ਤਾਂ ਖਤਮ ਨਹੀਂ ਹੋਣਾ ਕਦੇ। ਕਿਸੇ ਨੇ ਖੇਤ 'ਚ ਮਕਾਨ ਬਣਾ ਲਿਆ, ਉੱਥੇ ਨੂੰ ਵੀ ਗਲੀ ਜਾਣੀ ਹੈ। ਕਿਸੇ ਨੇ, ਹਾਂਜੀ, ਕੋਈ ਪੁਰਾਣੀ ਹੋ ਗਈ, ਪੁਰਾਣੀ ਇੱਟਾਂ ਦੀ ਉਹ ਪੱਟ ਹੋ ਗਈ ਢੇੜ ਡੇਢ, ਉਹ ਵੀ ਬਣਨੀ ਹੈਗੀ ਹੈ ਇੱਦਾਂ ਜੀ।
ਉਹ ਵੀ ਬਣਨੀ। ਹਾਂਜੀ ਹਾਂਜੀ, ਇਹਦਾ ਗੱਲ ਸਰਪੰਚ ਸਾਹਿਬ। ਦੂਜੇ ਨੰਬਰ 'ਤੇ ਆਪਾਂ ਜਾਈਏ ਵੀ ਹੁਣ ਆਪਣੇ ਸਮੇਂ ਦੀ ਸਰਕਾਰ ਹੈ ਕਿ ਚੱਲ ਰਹੀ ਪੰਜਾਬ ਸਰਕਾਰ, ਭਗਵੰਤ ਮਾਨ ਆਪਣੇ ਸੀ ਐਮ ਸਾਹਿਬ, ਮਾਨਯੋਗ ਮੁੱਖ ਮੰਤਰੀ, ਅਤੇ ਆਪ ਦੀ ਸਰਕਾਰ ਆ ਇਸ ਟਾਈਮ ਪੰਜਾਬ ਦੇ ਵਿੱਚ, ਅਤੇ ਉਹ ਤੁਸੀਂ ਕਿਸ ਤਰ੍ਹਾਂ ਕੰਮ ਦੇਖ ਰਹੇ ਹੋ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਆਪਣੇ ਦਾ, ਉਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ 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 ਹਾਂਜੀ, ਠੀਕ ਹੈ ਜੀ। ਦੇਖੋ ਜੀ, ਇੱਦਾਂ ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਹਾਂਜੀ।
ਅਤੇ ਪਿੰਡਾਂ ਦੇ ਵਿੱਚ ਹੁਣ ਅਸੀਂ ਵੀ ਇੱਧਰ ਮਤਲਬ ਰਹਿੰਦੇ ਹਾਂ, ਲੋਕ ਇਹ ਕਹਿੰਦੇ ਵੀ ਚਲੋ ਸਾਡੇ ਪਿੰਡਾਂ 'ਚ ਪਹਿਲਾਂ ਐਸੀਆਂ ਦੇ ਇਕੱਲੇ ਬਿੱਲ ਮਾਫ਼ ਅਤੇ ਹੁਣ ਜਨਰਲ ਲੋਕ ਵੀ ਜਿਹੜੇ ਉਹਨਾਂ ਨੂੰ ਵੀ ਉਹਨਾਂ ਹਾਂ, ਭੇਦਭਾਵ ਮਤਲਬ ਖਤਮ ਕੀਤਾ ਹੈ, ਉਹਨਾਂ ਨੂੰ ਵੀ ਤਿੰਨ ਸੌ ਯੂਨਿਟ ਮਹੀਨੇ ਦੀ ਮਾਫ਼ ਹੈ, ਉਹ ਵੀ ਖੁਸ਼ ਹੈਗੇ ਆ।
ਹਾਂਜੀ। ਹੁਣ ਉਹਨਾਂ ਨੇ ਭੇਦਭਾਵ ਖਤਮ ਕਰਤਾ।
ਕੰਮ ਤਾਂ ਚਲੋ ਵਧੀਆ ਚੱਲ ਰਿਹਾ ਹੈਗਾ।
ਉਹੀ ਜਿਹੜਾ ਜਿਹੜੇ ਹੀ ਮਾਫ ਕੀਤਾ ਸਾਡਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਬਣ ਜਾਂਦਾ ਸਾਲ ਦਾ, ਰੱਖ ਲਓ ਨੋਰਮਲ ਕਹਿੰਦਾ ਮੈਂ, ਉਹੀ ਆਪਾਂ ਗਰੀਬ ਬੰਦਾ ਕਿਤੇ ਉਧਰ ਉਧਰ ਲਾ ਦਿੰਦਾ।
ਹਾਂਜੀ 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 ਹਾਂਜੀ, ਉਹਨੂੰ ਸ ਮਤਲਬ ਜਿਹੜੇ ਜਨਰਲ ਜਾਤੀ 'ਚ ਵੀ ਹੈਗੇ, ਉਹ ਵੀ ਕਈ ਗਰੀਬ ਬਹੁਤ ਲੋਕ ਹੈਗੇ, ਸਾਰੇ ਤਾਂ ਲੋਕ ਅਮੀਰ ਨਹੀਂ ਹੈ।
ਬਹੁਤ ਲੋਕ ਆ, ਸਾਰੇ ਅਮੀਰ ਨਹੀਂ ਹੈਗੇ ਨਹੀਂ,
ਉਹ ਵੀ ਉਹ ਵੀ ਗਰੀਬੀ ਰੇਖਾ ਦੇ ਵਿੱਚ ਕਾਫੀ ਲੋਕ ਹੈ, ਉਹਨਾਂ ਨੂੰ ਵੀ ਬਹੁਤ ਫਾਇਦਾ ਹੋਇਆ ਹੈ।
ਕਾਫੀ ਲੋਕ ਹੈ, ਬਹੁਤ ਫਾਇਦਾ ਹੋਇਆ ਇਹਦਾ, ਇਹ ਗੱਲ ਤੁਹਾਡੀ ਸਹੀ ਹੈ।
ਹਾਂ, ਕਾਫੀ ਫਾਇਦਾ ਹੋਇਆ।
ਇਹ ਬਹੁਤ ਯਾਨੀ ਵਧੀਆ ਕੰਮ ਇਹਨਾਂ ਨੇ ਕੀਤਾ ਆ।
ਹਾਂਜੀ।
ਅਤੇ ਇਹ ਆਪਾਂ ਜੀ ਆਪਾਂ ਹਲਕੇ ਦੇ ਸਾਡੇ ਨੂੰ ਉਹਨਾਂ ਨੇ ਇੱਕ ਜਿੱਦਾਂ ਮਰਜ਼ੀ ਆ, ਆਪ ਸਰਕਾਰ ਨੇ ਸਾਡੇ ਹਲਕੇ ਨੂੰ ਇੱਕ ਕੈਬਨਿਟ ਰੈਂਕ ਦਿੱਤਾ।
ਹਾਂ, ਠੀਕ ਹੈ।
ਪਹਿਲਾਂ ਬਹੁਤ ਸਰਕਾਰਾਂ ਆਈਆਂ, ਤੁਸੀਂ ਮੇਰੇ ਤੋਂ ਸੀਨੀਅਰ ਹੋ, ਤੁਸੀਂ ਤਾਂ ਮੇਰੇ ਤੋਂ ਪਹਿਲਾਂ ਦੇਖਦੇ ਆਏ ਹੋ ਕਿ ਸਾਡੇ ਹਲਕੇ 'ਚ ਕਦੇ ਕੋਈ ਰੈਂਕ ਨਹੀਂ ਮਿਲਿਆ, ਕੈਬਨਿਟ ਰੈਂਕ ਕੋਈ ਨਹੀਂ ਮਿਲਿਆ।
ਹਾਂਜੀ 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 ਹਾਂਜੀ। ਨਹੀਂ, ਕੋਈ ਨਹੀਂ ਸੀਗੇ, ਇਹ ਤਾਂ ਰੌਲੀ ਸਾਹਿਬ ਨੂੰ ਹੀ ਹੈ ਡਿਪਟੀ ਸੀ ਐਮ ਦਾ ਅਹੁਦਾ ਲੈ ਕੇ, ਚਲੋ ਸਾਡੇ ਹਲਕੇ ਦਾ ਮਾਣ ਹੈ ਜੀ, ਸਾਡੇ ਹਲਕੇ ਨੂੰ ਮਾਣ ਬਖਸ਼ਿਆ ਭਗਵੰਤ ਮਾਨ।
ਹਾਂਜੀ। ਡਿਪਟੀ ਸਪੀਕਰ
ਹਾਂ, ਇੱਕ ਅਹੁਦਾ ਹੈ, ਮਤਲਬ ਮੁੱਖ ਮੰਤਰੀ ਨਾਲੋਂ ਘੱਟ ਥੋੜ੍ਹੀ ਨਹੀਂ ਹੈਗਾ ਜੀ।
ਅਹੁਦਾ ਆ। ਹਾਂਜੀ, ਇੱਕ ਸੌ ਸਤਾਰਾਂ ਐਮ ਐਲ ਏ ਉਹਨਾਂ ਦੇ ਥੱਲੇ ਆ ਜੀ, ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ, ਮਿਲਣਸਾਰ ਇਨਸਾਨ ਹੈ, ਵਧੀਆ, ਅਸੀਂ ਵੀ ਜਾ ਕੇ ਆਏ ਕਈ ਵਾਰੀ।
ਅਤੇ ਅਤੇ ਦੂਜੇ ਨੰਬਰ 'ਤੇ ਇਹ ਦੇਖੋ ਜੀ, ਉਹ ਪੂਰੇ ਪੰਜਾਬ ਦੇ ਡਿਪਟੀ ਸਪੀਕਰ ਹੋਣ ਦੇ ਨਾਂ 'ਤੇ ਆਪਣੇ ਹਲਕੇ ਨਾਲ ਕਿੰਨਾ ਪਿਆਰ ਕਰਦੇ ਆ। ਉਹਨਾਂ ਨੂੰ ਇੱਕ ਇੱਕ ਪਿੰਡ ਦਾ, ਇੱਕ ਇੱਕ ਬੰਦੇ ਸਰਪੰਚ ਦਾ ਨਾਮ ਯਾਦ ਹੋਊਗਾ ਮੇਰੇ ਹਿਸਾਬ ਨਾਲ, ਜਿਸ ਤਰ੍ਹਾਂ ਉਹਨਾਂ ਦੀ ਮੈਮਰੀ ਹੈ।
ਹਾਂਜੀ ਹਾਂਜੀ, ਕੰਮ ਵੀ ਜ਼ਿਆਦਾ ਲੋਕਾਂ ਬਿਲਕੁਲ ਬਿਲਕੁਲ ਜੀ।
ਬਿਲਕੁਲ, ਮੈਂ ਖੁਦ ਗਿਆ ਇੱਕ ਦਿਨ ਉਹਨਾਂ ਕੋਲ ਗਿਆ ਉੱਥੇ, ਸਾਡੇ ਮੈਂ ਆਪਣੇ ਪਿੰਡ ਦਾ ਵਾਸੀਆਂ ਦੇ ਨਾਲ ਗਿਆ ਸੀ ਜਦੋਂ ਸਰਪੰਚ ਸਾਹਿਬ ਬਣੇ ਸੀ, ਤਾਂ ਮੈਂ ਦੇਖਦਾ ਕਿ ਉਹ ਇੰਨਾ ਆਮ ਮਿਲਣਸਾਰ ਹੈ, ਕੋਈ ਹੱਦ ਨਹੀਂ।
ਹਾਂਜੀ। ਅੱਛਾ ਜੀ।
ਤੁਸੀਂ ਵੀ ਦੇਖਿਆ ਹੋਣਾ, ਤੁਸੀਂ ਆਪ ਮੈਨੂੰ।
ਹਾਂਜੀ ਹਾਂਜੀ, ਅਸੀਂ ਜਾ ਕੇ ਆਏ ਜੀ। ਪਹਿਲਾਂ ਤਾਂ ਚਲੋ ਇੱਦਾਂ ਵੀ ਸਾਨੂੰ ਕੋਈ ਇੱਦਾਂ ਇੰਨੇ ਕੰਮ ਨਹੀਂ ਪੈਂਦੇ ਅਤੇ ਆਮ ਬੰਦਾ ਜਿੱਦਾਂ ਜ਼ਿੰਦਗੀ ਹੈਗੀ ਹੈ, ਉੱਦਾਂ ਵੀ ਇੰਨੇ ਕੰਮ ਵੀ ਨਹੀਂ ਪੈਂਦੇ, ਅਤੇ ਹੁਣ ਸਰਪੰਚ ਬਣਨ ਤੋਂ ਬਾਅਦ ਮੈਂ ਇੱਕ ਦੋ ਕੁ ਵਾਰੀ ਮਿਲ ਕੇ ਆਇਆ।
ਹਾਂ
ਬਿਲਕੁਲ ਵਧੀਆ ਢੰਗ ਦੇ ਨਾਲ ਗੱਲ ਕਰਦੇ, ਲੋਕਾਂ ਦੀ ਗੱਲ ਵੀ ਸੁਣਦੇ ਆ, ਸਾਡੀਆਂ ਵੀ ਸੁਣਦੇ ਆ।
ਹਾਂ
ਚਲੋ ਇੱਦਾਂ ਮਤਲਬ ਕੰਮ ਇੱਦਾਂ ਜੇ ਅਸੀਂ ਕਹੀਏ ਵੀ ਇੱਕ ਯਕਦਮ ਹੀ ਹੋ ਜਾਣੇ ਸਾਰੇ, ਤਾਂ ਇੱਦਾਂ ਨਹੀਂ ਹੁੰਦੇ ਆ, ਹੌਲੀ ਹੌਲੀ ਹੁੰਦੇ, ਸਾਨੂੰ ਵੀ ਪਤਾ ਸੀ ਅੱਗੇ ਰਹੇ।
ਹਾਂਜੀ ਹਾਂਜੀ, ਪ੍ਰੋਸੈਸ ਹੁੰਦਾ ਇਹਦਾ ਇੱਕ।
ਹਾਂਜੀ, ਪ੍ਰੋਸੈਸ ਹੁੰਦੇ ਕਈ ਕੰਮਾਂ ਦੇ।
ਹੁਣ ਕਿਉਂਕਿ ਤੁਸੀਂ ਤਾਂ ਪੁਰਾਣੇ ਸਰਪੰਚ ਵੀ ਰਹੇ ਹੋ, ਹੈ ਨਾ ਜੀ, ਤੁਹਾਨੂੰ ਤਾਂ ਸਾਰੀ ਪਤਾ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਟਾਈਮ ਨਾਲ ਆਪਣੇ ਨਾਲ ਕੰਮ ਹੁੰਦੇ ਆ ਕੋਈ।
ਹੁਣ ਟਾਈਮ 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 ਨਾਲ ਕੰਮ ਹੋ ਜਾਂਦਾ ਜੀ, ਥੋੜ੍ਹਾ ਪ੍ਰੋਸੀਜਰ ਨਾਲ ਕੰਮ ਹੁੰਦਾ ਆ।
ਹਾਂਜੀ ਹਾਂਜੀ, ਪ੍ਰੋਸੀਜਰ ਨਾਲ ਕੰਮ ਹੁੰਦਾ।
ਹੁਣ ਇਹ ਜਿਹੜੇ ਸਰਕਾਰੀ ਕੰਮ ਹੁੰਦੇ ਪ੍ਰੋਸੀਜਰ ਨਾਲ ਹੁੰਦੇ ਆ, ਕੋਈ ਇਹ ਆਪਣੇ ਲੋਕ ਕਹਿੰਦੇ ਵੀ ਯਕਦਮ ਮੂੰਹ 'ਚ ਪਾਈ ਕਹਿੰਦੇ ਉਹ ਇਹ ਹੁੰਦਾ ਨਹੀਂ।
ਹਾਂ, ਨਹੀਂ ਨਹੀਂ, ਇੱਦਾਂ ਨਹੀਂ ਹੁੰਦੀ ਜੀ। ਇੱਦਾਂ ਤਾਂ ਹੁਣ ਅੱਜ ਗਏ ਤਾਂ ਵੀ ਅਸੀਂ ਕਹੀਏ ਵੀ ਕੱਲ੍ਹ ਨੂੰ ਕੰਮ ਹੋ ਜਾਵੇ ਸਾਡਾ, ਇੱਦਾਂ ਨਹੀਂ ਹੁੰਦੇ ਕਦੀ ਕੰਮ, ਟਾਈਮ ਲੱਗ ਜਾਂਦਾ।
ਹਾਂ ਹਾਂ, ਬਿਲਕੁਲ, ਟਾਈਮ ਲੱਗ ਜਾਂਦਾ ਉਹਦਾ ਕੰਮ ਨੂੰ, ਉੱਪਰ ਥੱਲੇ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ,
ਪਰ ਵੈਸੇ ਉਹਨਾਂ ਦਾ ਸੁਭਾਅ ਤੁਹਾਨੂੰ ਵਧੀਆ ਲੱਗਦਾ ਮਿਲਣਸਾਰ ਹੈ।
ਬਿਲਕੁਲ ਵੀ ਠੀਕ ਹੈ ਜੀ, ਬਿਲਕੁਲ ਮਿਲਣਸਾਰ ਬੰਦੇ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅਤੇ ਸਰਪੰਚ ਸਾਹਿਬ, ਇੱਕ ਸਾਡੇ ਨਾ ਹੁਣ ਹਲਕੇ ਨੂੰ ਇੱਕ ਬਹੁਤ ਜਿੱਦਾਂ ਕਹਿ ਦਈਏ ਭੈੜਾ ਜਿਹਾ ਰੋਗ ਲੱਗਿਆ ਆ, ਸਾਰੇ ਹਲਕੇ ਨੂੰ ਕਿਹਾ ਪੂਰੇ ਪੰਜਾਬ ਨੂੰ ਹੀ, ਜਿਹੜਾ ਕੋਹੜ ਕਹਿ ਦਈਏ ਆਪਾਂ ਨਸ਼ੇ ਦਾ, ਆਪਣਾ ਕਿੱਦਾਂ ਬਚਾਇਆ ਹਲਕਾ ਇਹ?
ਹਾਂਜੀ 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 ਹਾਂਜੀ। ਦੇਖੋ ਜੀ, ਬਚਾਅ ਤਾਂ ਨਹੀਂ ਹੈਗਾ ਹੈ, ਪਰ ਫਿਲਹਾਲ ਫਿਰ ਵੀ ਠੀਕ ਹੈ ਸਾਡਾ ਇਲਾਕਾ, ਕਾਫੀ ਹੱਦ ਤੱਕ ਠੀਕ ਹੈ। ਜੇ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਬਚਾਉਣੇ ਦੀ ਕੋਸ਼ਿਸ਼ ਕਰੀਏ ਤਾਂ ਇੱਥੋਂ ਮਤਲਬ ਜਿਹੜਾ ਜਾਗ ਲੱਗ ਰਿਹਾ ਨਾ, ਉਹਨੂੰ ਹਟਾ ਸਕਦੇ।
ਹਾਂ, ਬਿਲਕੁਲ।
ਸਾਰੇ ਬੰਦੇ ਜੇ ਕੋਸ਼ਿਸ਼ ਕਰਨ ਨਾ, ਥੱਲੇ ਤੋਂ ਲੈ ਕੇ ਉੱਪਰ ਤੱਕ ਜਿੰਨੇ ਵੀ ਹੈਗੇ ਅਹੁਦੇਦਾਰ ਹੈ, ਚਾਹੇ ਜ਼ਿੰਮੇਵਾਰ ਲੋਕ ਹੈ, ਪਿੰਡਾਂ ਦੇ ਵਿਅਕ ਮੋਹਤਬਾਰ ਸੱਜਣ ਹੈ, ਜਾਂ ਕੋਈ ਹੋਰ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ ਲੋਕ, ਵੀ ਸਾਡੀ ਜਿਹੜੀ ਨਵੀਂ ਮਤਲਬ ਅੱਗੇ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਖਰਾਬ ਨਾ ਹੋਵੇ, ਅਤੇ ਉਹ ਸਾਰੇ ਜੇ ਅਸੀਂ ਇਸ ਵਿਰੁੱਧ ਆਵਾਜ਼ ਉਠਾਈਏ ਤਾਂ ਤਾਂ ਹਰੇਕ ਹੀ ਕਿਹੜੀ ਚੀਜ਼ ਨਹੀਂ ਹਟ ਹਟ ਜਾਂਦੀਆਂ ਸਾਰੀਆਂ ਚੀਜ਼ਾਂ।
ਹਾਂ, ਅਤੇ ਇੱਥੇ ਮੈਂ ਸਰਪੰਚ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਅਸੀਂ ਜੀ ਚਲੋ ਆਪਣਾ ਆਪਣਾ ਪਿੰਡ ਸਾਂਭ ਲਈਏ।
ਹਾਂਜੀ।
ਇਹ ਹੁਣ ਪਿੰਡ ਦੇ ਤੁਸੀਂ ਰੱਖ ਲਓ ਇੱਕ ਤਰ੍ਹਾਂ ਦੇ ਮੁੱਖ ਮੰਤਰੀ ਹੈ, ਤੁਹਾਡੇ ਨਾਲ ਵਜ਼ੀਰ ਹੈ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਆ ਵਜ਼ੀਰ ਆਪਣਾ ਆਪਣਾ ਵਾਰਡ ਸਾਂਭ ਲੈਣ, ਠੀਕ ਹੈ ਜੀ, ਆਪਣਾ ਆਪਣਾ ਵਾਰਡ ਸਾਂਭ ਲਏ ਅਤੇ ਸਰਪੰਚ ਪਿੰਡ ਸਾਂਭ ਲਏ, ਠੀਕ ਹੈ ਜੀ।
ਹਾਂਜੀ, ਬਿਲਕੁਲ। ਹਾਂਜੀ
ਜਿਹੜੇ ਬੰਦੇ ਕਰਦੇ ਆ ਉਹਨਾਂ ਦਾ ਆਪਾਂ ਇਲਾਜ ਕਰਾਈਏ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਇਲਾਜ ਆਪਾਂ ਗੁਪਤ ਤਰੀਕੇ ਨਾਲ ਕਰਾ ਸਕਦੇ ਕਿਉਂਕਿ ਓਪਨਲੀ ਕੋਈ ਮੰਨਦਾ ਨਹੀਂ ਹੁੰਦਾ, ਓਪਨਲੀ ਕਿਸੇ ਨੇ ਨਹੀਂ ਮੰਨਣਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਆਪਾਂ ਉਹਨਾਂ ਦੇ ਘਰ ਜਾਈਏ, ਗੁਪਤ ਤਰੀਕੇ ਨਾਲ ਇਲਾਜ ਕਰਾਈਏ ਉਹਨਾਂ ਦਾ, ਤਾਂ ਉਹ ਠੀਕ ਹੋ ਜਾਣਾ। ਅਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਆਪਾਂ ਵਾਰਨਿੰਗ ਵੂਰਨਿੰਗ ਦੇਣ ਦੀ ਲੋੜ ਹੀ ਨਹੀਂ, ਉਹਨਾਂ ਦਾ ਸਿੱਧਾ ਹੀ ਕੰਮ ਕਰਾਓ, ਪਰਚਾ ਪਵਾ ਕੇ ਅੰਦਰ ਸੁੱਟੋ ਉਹਨਾਂ ਨੂੰ।
ਹਾਂਜੀ ਹਾਂਜੀ, ਹਾਂ ਹਾਂ
ਅਤੇ ਜਿਹੜਾ ਪਿੰਡ 'ਚੋਂ ਜ਼ਮਾਨਤ ਦਊਗਾ ਉਹ ਤਾਂ ਪਿੰਡ ਵੱਲੋਂ ਬਾਈਕਾਟ ਕੀਤਾ ਜਾਵੇ, ਠੀਕ ਨਹੀਂ।
ਹਾਂਜੀ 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 ਪਿੰਡ ਵੱਲੋਂ ਵੀ ਬਾਈਕਾਟ ਕੀਤਾ ਜਾਊਗਾ ਜੀ, ਉਹਦੀ ਮਦਦ ਨਾ ਕਰੇ ਕੋਈ ਵੀ ਫਿਰ, ਠੀਕ ਹੈ ਨੀ, ਉਹਦਾ ਇੱਦਾਂ ਹੁੰਦੀ ਨਾ ਜੀ।
ਤੇ ਜੇ ਉਹੀ ਗੱਲ ਕਰਦਾ ਨਾ ਮੈਂ, ਜਿਹੜਾ ਮਦਦ ਜਿਹੜਾ ਮਦਦ ਕਰਨ ਜਾਵੇ ਉਹਦਾ ਵੀ ਬਾਈਕਾਟ ਕੀਤਾ ਜਾਵੇ।
ਹਾਂ, ਹਾਂਜੀ ਹਾਂਜੀ।
ਉਹੀ ਗੱਲ ਕਰਦਾ, ਜੇ ਜ਼ਮਾਨਤ ਜਾਂ ਉਹਦੀ ਮਦਦ ਕਰਨ ਜਾਵੇ ਨਾ ਪਿੰਡ ਵੱਲੋਂ, ਉਹਦਾ ਵੀ ਬਾਈਕਾਟ ਕੀਤਾ ਜਾਵੇ।
ਬਿਲਕੁਲ। ਹਾਂਜੀ। ਹਾਂ।
ਤੇ ਫਿਰ ਮੇਰੇ ਹਿਸਾਬ ਨਾਲ ਤੁਸੀਂ ਕੀ ਕਹਿੰਦੇ ਕਿ ਜੇ ਸਾਰੇ ਪਿੰਡ ਸਾਡੇ ਇਸ ਤਰ੍ਹਾਂ ਖੜੇ ਹੋ ਜਾਣ ਤਾਂ ਪੰਜਾਬ 'ਚ ਨਸ਼ਾ ਹੈ ਨਾ।
ਹਾਂਜੀ। ਹਾਂਜੀ। ਬਿਲਕੁਲ ਖਤਮ ਹੋ ਸਕਦਾ ਜੀ, ਬਿਲਕੁਲ, ਜੇ ਉੱਪਰ ਸਾਰੇ ਲੋਕ ਆਪਾਂ।
ਉੱਪਰ ਦੇਖੋ, ਉੱਪਰ ਹੁਣ ਬਹੁਤ ਖਤਮ ਹੋ ਚੁੱਕਿਆ।
ਹਾਂਜੀ।
ਦੇਖਿਆ ਜਾਵੇ ਨਾ ਉੱਪਰ, ਮੈਂ ਦੇਖ ਰਿਹਾ ਜਦੋਂ ਸਾਡਾ ਮੈਂ ਹੁਣ ਸਾਡਾ ਰੋਜ਼ ਦਾ ਘੁੰਮਣਾ ਫਿਰਨਾ, ਤੇ ਉੱਪਰ ਜੇ ਤੁਸੀਂ ਕਹੀਏ ਸਰਕਾਰ ਨੇ ਬਹੁਤ ਐਫਰਟ ਕੀਤਾ, ਠੀਕ ਹੈ।
ਹਾਂਜੀ। ਠੀਕ ਹੈ।
ਜਿਹੜਾ ਹੁਣ ਥੱਲੜਾ ਲੈਵਲ ਨਾ, ਹੁਣ ਸਾਨੂੰ ਪਿੰਡਾਂ 'ਚ ਉੱਠ ਕੇ ਲੜਨਾ ਪੈਣਾ ਸਾਨੂੰ ਪਿੰਡਾਂ 'ਚੋਂ, ਕਿਉਂਕਿ ਦੇਖੋ ਹੁਣ ਪਿੰਡਾਂ 'ਚ ਜਿਹੜਾ ਆ ਉਹ ਅਸੀਂ ਖੜੇ ਹੋਈਏ, ਪਿੰਡਾਂ ਦੇ ਸਾਰੇ ਪਿੰਡ ਸਰਪੰਚ ਪੰਚ ਉੱਠ ਕੇ ਖੜੇ ਹੋਈਏ, ਹੋਰ ਵੀ ਜਿੱਦਾਂ ਹੁਣ ਸਾਡੇ ਵਰਗੇ ਸੱਜ ਵੀ ਆ, ਸਾਨੂੰ ਵੀ ਐਫਰਟ ਕਰਨਾ ਪੈਣਾ ਨਾਲ।
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ। ਹਾਂ ਹਾਂ।
ਇੱਦਾਂ ਨਹੀਂ ਇਕੱਲੇ ਵੀ ਹੁਣ ਸਰਪੰਚ ਪੰਚ ਦੇ ਸਿੱਧੀ ਇਹ ਸਾਰੇ ਜੇ ਜਿਹੜੇ ਦਸ ਸੰਸਥਾ ਆ ਸਾਰੀਆਂ ਖੜੀਆਂ ਹੋਣ, ਇੱਕ ਸਾਰ ਉੱਠਣ, ਤਾਂ ਜੇ ਜੇ ਬਚਾਉਣੀ ਹੈ ਜਵਾਨੀ, ਜੇ ਆਪਾਂ ਚਾਹੁੰਦੇ ਹਾਂ ਬਚਾਉਣੀ, ਹੈ ਨਾ, ਤਾਂ ਇਸ ਤਰ੍ਹਾਂ ਉੱਠਣ ਤਾਂ ਮੈਨੂੰ ਨਹੀਂ ਲੱਗਦਾ ਵੀ ਨਸ਼ਾ ਰਹੂਗਾ।
ਠੀਕ ਹੈ। ਹੂੰ। ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਨਹੀਂ, ਨਸ਼ਾ ਨਹੀਂ ਰਹਿੰਦਾ ਜੀ। ਜਿੱਦਾਂ ਹੁਣ ਫਰਜ਼ ਕਰੋ ਕੋਈ ਬੰਦਾ ਆਵਾਜ਼ ਉਠਾਉਂਦਾ ਹੈ, ਸਰਕਾਰ ਵੀ ਉਹਦੀ ਜਿਹੜੀ ਬਾਂਹ ਫੜੇ ਵੀ ਬੰਦਾ ਇਹ ਪਿੰਡ ਦੇ ਵਿੱਚ ਇਹ ਕਰਦਾ, ਇਹਦੇ ਅਸੀਂ ਗੌਰ ਕਰੀਏ।
ਹੂੰ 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 ਗੌਰ ਕਰੀਏ।
ਲੇਕਿਨ ਜੇ ਅਗਲਾ ਇਕੱਲਾ ਹੀ ਰਹਿ ਜਾਵੇ ਤਾਂ ਫਿਰ ਇਹ ਤਾਂ ਪਿੰਡ ਦੇ ਵਿੱਚ ਤਾਂ ਅਗਲੇ ਨੂੰ ਤਾਂ ਜੀਣਾ ਹਰਾਮ ਹੋ ਜਾਊ।
ਉਹ ਉਹੀ ਤਾਂ ਗੱਲ ਕਰਦਾ ਸਰਪੰਚ ਸਾਹਿਬ ਮੈਂ ਤੁਹਾਡੇ ਨਾਲ ਕਿ ਸਾਨੂੰ ਸਾਰਿਆਂ ਨੂੰ ਉੱਠਣਾ ਪੈਣਾ ਆ।
ਹਾਂਜੀ। ਹਾਂ।
ਇੱਦਾਂ ਨਹੀਂ ਵੀ ਹੁਣ ਇਕੱਲੇ ਸਰਪੰਚ ਨੇ ਰੋ- ਫੜ ਲਿਆ, ਸਰਪੰਚ ਨੇ ਪੰਗਾ ਲੈ ਲਿਆ, ਹੁਣ ਪੰਚ ਕੋਈ ਨਾਲ ਤੁਰੇ ਨਾ, ਹੈ ਨਾ, ਉਹ ਵੀ ਗੱਲ ਨਹੀਂ ਸਹੀ।
ਬਿਲਕੁਲ। ਤੁਰਿਆ ਨਾ। ਹਾਂਜੀ।
ਹੁਣ ਮੈਂ ਉਸੇ ਗੱਲ ਨਾਲ ਕਹਿੰਦਾ ਕਿ ਸਾਨੂੰ ਸਾਰੇ ਪੰਚਾਂ, ਸਰਪੰਚਾਂ, ਲੰਬੜਦਾਰਾਂ ਅਤੇ ਹੋਰ ਪਿੰਡ ਦੇ ਮੋਹਤਬਰ ਸੱਜਣਾਂ ਨੂੰ ਨਾਲ ਉਹ ਇਕੱਠੇ ਹੋ ਕੇ ਤੁਰਨਾ ਪੈਣਾ ਆ, ਤਾਂ ਜੇ ਅਸੀਂ ਜਵਾਨੀ ਬਚਾਉਣੀ ਹੈ।
ਸਾਰਿਆਂ ਨੂੰ, ਸਾਰਿਆਂ ਨਾਲ। ਦੇਖੋ ਜੀ, ਇਹ ਨਸ਼
ਦੇਖੋ ਜੀ, ਜੇ ਹੁਣ ਅਸੀਂ ਇੱਥੇ ਬੈਠੇ ਦੇਖੀ ਜਾਂਦੇ ਹਾਂ ਕਿ ਉਹ ਫਲਾਨੇ ਦਾ ਕਰਦਾ ਕਰੀ ਜਾਂਦੇ, ਅੱਜ ਘਰ ਉਹਨਾਂ ਦੇ ਅੱਗ ਲੱਗੀ ਹੈ, ਕੱਲ੍ਹ ਸਾਡੇ ਵੀ ਲੱਗਣੀ ਹੈ।
ਹਾਂ, ਸਾਡੇ ਵੀ ਲੱਗਣੀ ਜੀ। ਐਸੀ ਇਹੀ ਮੈਂ ਗੱਲ ਦੱਸਦਾ, ਅੱਜ ਮਤਲਬ ਉਹਨਾਂ ਨੂੰ ਉਹਨਾਂ ਦੇ ਬੱਚੇ ਕਰ ਰਹੇ ਆ, ਕੱਲ੍ਹ ਨੂੰ ਸਾਡਿਆਂ ਬੱਚਿਆਂ ਤੱਕ ਵੀ ਪੁੱਜਣੀ ਗੱਲ, ਫਿਰ ਐਸ ਫਿਰ ਸਾਨੂੰ ਉਹਨਾਂ ਦੇ ਕਰਨ ਲੱਗ ਪਊਂਗੇ, ਫਿਰ ਇਹ ਤਾਂ ਇਹ ਇੱਦਾਂ ਚੱਲਿਆ ਰਹਿਣਾ ਕੰਮ।
ਸਾਡੇ ਨਹੀਂ ਕਰੂਗੇ ਤਾਂ ਉਹਨਾਂ ਦੇ ਕੰਨ ਲੱਗੂਗੇ। ਅਸੀਂ ਤਮਾਸ਼ਾ ਦੇਖਣ ਨਾਲੋਂ ਚੰਗਾ ਅਸੀਂ ਬਹੁਤ ਬ- ਮੈਂ ਇਹ ਬਹੁਤ ਚੀਜ਼ਾਂ ਨੇੜਿਓਂ ਦੇਖ ਕੇ ਆਇਆ ਵਾਂ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਮੈਂ ਤਾਂ ਆਪਣੇ ਅੱਖਾਂ ਦੇ ਸਾਹਮਣੇ ਦੇਖ ਲਿਆ, ਜੇ ਕਿਸੇ ਦਾ ਕੋਈ ਮਾੜਾ ਤੱਕਦਾ ਨਾ ਜੀ, ਉਹਦਾ ਵੀ ਹੁੰਦਾ ਆ, ਰੱਬ ਇੱਥੇ ਹੀ ਕਰਦਾ।
ਹਾਂਜੀ। ਹੋ ਜਾਂਦਾ, ਬਿਲਕੁਲ ਹੁੰਦਾ ਜੀ, ਪਰਮਾਤਮਾ। ਹਾਂਜੀ।
ਠੀਕ ਹੈ ਜੀ, ਥੋੜ੍ਹਾ ਟਾਈਮ ਜ਼ਰੂਰ ਲੱਗਦਾ ਪਰ ਹੁੰਦਾ ਜ਼ਰੂਰ ਆ।
ਹੁੰਦਾ ਇੱਥੇ ਹੀ ਹੈ ਜੀ, ਇੱਥੇ ਹੀ ਹੁੰਦਾ ਸਭ ਕੁਛ।
ਠੀਕ ਹੈ ਜੀ, ਜਿਹੜਾ ਜਿੱਦਾਂ ਜਿਹਦਾ ਕਰਦਾ ਮਜ਼ਾਕ ਉਡਾਊਗਾ, ਉਹਦਾ ਉੱਦਾਂ ਹੀ ਉੱਡਦਾ ਆ।
ਉੜਦਾ।
ਪਰ ਮੈਂ ਕਹਿੰਦਾ ਇੱਦਾਂ ਦੀ ਸਾਨੂੰ ਜਿਹੜੀ ਸਾਡੀ ਪਿੰਡ ਦੇ ਲੋਕ ਹੈ, ਉਹਨਾਂ ਨੂੰ ਇੱਦਾਂ ਦੇ ਕੰਮ 'ਚ ਪੈਣਾ ਨਹੀਂ ਚਾਹੀਦਾ।
ਨਹੀਂ ਚਾਹੀਦਾ, ਨਹੀਂ ਚਾਹੀਦਾ।
ਉਹਨਾਂ ਨੂੰ ਸਮ ਕੇ ਮਦਦ ਕਰਕੇ ਜਿਹੜਾ ਬੱਚਾ ਕੋਈ ਕਿਸੇ ਦਾ ਬੱਚਾ ਗਲਤ ਸੰਗਤ 'ਚ ਰਲ ਗਿਆ ਜਾਂ ਉਹ ਗਲਤ ਸਾਈਡ 'ਤੇ ਚਲ ਗਿਆ, ਉਹਨੂੰ ਸਿੱਧੇ ਸਾਈਡ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਉਹਦੀ ਨੂੰ ਮਦਦ ਕਰਨੀ ਚਾਹੀਦੀ ਹੈ, ਨਾ ਕਿ ਬੈਠ ਕੇ ਗੱਲਾਂ ਕਰਨੀਆਂ ਚਾਹੀਦੀਆਂ।
ਹਾਂਜੀ। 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 ਹਾਂ।
ਕਿਉਂਕਿ ਇੱਕ ਬਿਮਾਰੀ ਹੈ, ਇਹ ਬਿਮਾਰੀ ਹੈ, ਬੰਦੇ ਦਾ ਦਿਮਾਗ ਹੈ, ਦਿਮਾਗ ਜਿੱਧਰ ਨੂੰ ਚਲ ਗਿਆ ਉੱਧਰ ਨੂੰ ਰਹਿ ਜਾਂਦਾ।
ਹਾਂਜੀ।
ਉਹ ਦਿਮਾਗ ਨੂੰ ਤੁਸੀਂ ਬਿਜ਼ੀ ਕਰ ਦਿਓ ਗੇਮ ਵਾਲੇ ਪਾਸੇ ਜਾਂ ਕੋਈ ਹੋਰ ਸੋਚ ਕਰ ਦਿਓ ਤਾਂ ਉੱਧਰ ਨੂੰ ਚੱਲ ਪੈਣਾ।
ਹਾਂਜੀ। ਇੱਕ ਗੱਲ ਹੋਰ ਵੀ ਹੈਗੀ ਨਾ ਜੀ, ਪਿੰਡਾਂ ਦੇ ਵਿੱਚ ਆਮ ਇਹ ਗੱਲਾਂ ਨਾ, ਜਿੱਦਾਂ ਹੁਣ ਫਰਜ਼ ਕਰੋ ਕੋਈ, ਆਪਾਂ ਨੂੰ ਸਾਰਿਆਂ ਨੂੰ ਪਤਾ ਧੜੇਬੰਦੀਆਂ ਨੇ ਬਹੁਤ ਕੰਮ ਖਰਾਬ ਕੀਤਾ।
ਬਿਲਕੁਲ ਜੀ, ਬਿਲਕੁਲ।
ਜਿਹੜੀਆਂ ਪਿੰਡਾਂ ਦੇ ਵਿੱਚ ਧੜੇਬੰਦੀਆਂ ਨਾ, ਉਹਨਾਂ ਨੇ ਖਰਾਬ ਇੱਦਾਂ ਕੀਤਾ। ਮੰਨ ਲਓ ਕੋਈ ਮੇਰਾ ਬੰਦਾ ਹੈ, ਉਹ ਗਲਤ ਕੰਮ ਕਰਦਾ, ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ।
ਹਾਂ।
ਅਤੇ ਇਹ ਬਚ ਜਾਵੇ ਜੀ। ਜੇ ਜੇ ਮੈਂ ਕਹਾਂ ਵੀ ਮੈਂ ਬਚਾਉਣਾ ਨਹੀਂ, ਇਹ ਗਲਤ ਕੰਮ ਕਰਦਾ, ਤਾਂ ਇਹਨੂੰ ਜਾਣ ਦਿਓ, ਕੋਈ ਬਾਕੀ ਇਹਨੂੰ ਦੇਖ ਕੇ ਹੋਰ ਹਟੂਗੇ।
ਹਾਂ ਹਾਂ
ਠੀਕ ਹੈ, ਕੋਈ ਕਿਸੇ ਦਾ ਮਤਲਬ ਜਿਹੜਾ ਗਲਤ ਕੰਮ ਕਰਦਾ ਨਾ, ਉਹਦਾ ਸਾਥ ਨਾ ਦਿਓ ਫਿਰ ਕੋਈ।
ਸਾਥ ਨਾ ਦਿਓ,
ਹਾਂ, ਉਹਨੂੰ ਉਹਨੂੰ ਮਤਲਬ ਉਹਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਿ ਤਾਂ ਕਿ ਜਿਹੜੇ ਚਾਰ ਬੰਦੇ ਹੋਰ ਵੀ ਉਹਨੂੰ ਦੇਖ ਰਹੇ, ਉਹ ਦੇਖ ਕੇ ਹਟਣ, ਹਟਣ, ਇਸ ਵੱਲ ਨੂੰ ਨਾ ਜਾਣ।
ਹਟਣ, ਬਿਲ ਬਿਲਕੁਲ ਹਟਣ ਕਿ ਜੇ ਅਸੀਂ ਇਹ ਕੰਮ ਕਰਾਂਗੇ, ਜਵਾਨੀ ਖਰਾਬ ਕਰਾਂਗੇ, ਤਾਂ ਸਾਨੂੰ ਦੇਖ ਲਓ ਆਹ ਕੰਮ ਦੀ ਸਜ਼ਾ ਮਿਲਣੀ, ਠੀਕ ਹੈ ਕਿ ਨਹੀਂ ਜੀ?
ਹਾਂ, ਬਿਲਕੁਲ ਬਿਲਕੁਲ ਜੀ।
ਅਤੇ ਇਹ ਸਾਨੂੰ ਥੋੜ੍ਹੇ ਜਿਹੇ ਕੈੜੇ ਹੋ ਕੇ ਚੱਲਣਾ ਪੈਣਾ। ਇੱਕ ਸਰਪੰਚ ਸਾਹਿਬ ਹੋਰ ਮੈਂ ਤੁਹਾਨੂੰ ਚਲੋ ਆਪਣੀ ਲਾਸਟ ਕੁਐਸਚਨ ਇਹ ਹੈ ਤੁਹਾਡੇ ਨਾਲ, ਇਹ ਇੱਕ ਹੋਰ ਕੁੜੀਆਂ ਬਾਬਤ ਗੱਲ ਕਰਨੀ ਚਾਹੁੰਦਾ।
ਹਾਂਜੀ
ਆਪਾਂ ਆਪਣੀਆਂ ਧੀਆਂ ਨੂੰ ਅਸੀਂ ਕਹਿ ਦਿੰਦੇ ਹਾਂ, ਹੁਣ ਮੌਨ ਕੈਮਰਾ ਸੀ, ਤੁਸੀਂ ਵੀ ਕਹਿਣਾ ਦੋਵਾਂ ਨੇ, ਤੁਸੀਂ ਮੈਂ ਅਤੇ ਤੁਸੀਂ ਬੈਠੇ ਹਾਂ, ਅਸੀਂ ਵੀ ਕਹਿਣਾ ਜੀ ਕੁੜੀਆਂ ਮੁੰਡਿਆਂ ਤੋਂ ਬਰਾਬਰ ਘੱਟ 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 ਨਹੀਂ ਕਹਿ ਦਿੰਦੇ ਹਾਂ, ਪਰ ਆਪਾਂ ਇਹ ਸਿਰਫ ਕਹਿ ਕਹਿ ਹੀ ਦਿੰਦੇ ਹਾਂ,
ਹਾਂਜੀ ਹਾਂਜੀ ਹਾਂਜੀ। ਕਿਆ ਕਹਿਣੇ ਵਾਲੀਆਂ ਗੱਲਾਂ ਹੈ,
ਕੁੜੀਆਂ ਨੂੰ ਦਰਜਾ ਦਿੰਦੇ ਨਹੀਂ ਆਪਾਂ ਮੁੰਡਿਆਂ ਬਰਾਬਰ।
ਦਿੰਦੇ ਨਹੀਂ, ਦਿੰਦੇ ਨਹੀਂ।
ਅਤੇ ਮੈਂ ਜਿੰਨੇ ਪਿੰਡਾਂ 'ਚ ਜਾਂਦਾ ਨਾ, ਮੁੰਡਿਆਂ ਦੀ ਜਿੰਮ ਮੰਗਦੇ ਸਾਰੇ, ਕੀ ਗੱਲ ਕੁੜੀਆਂ ਦੀ ਜਿੰਮ ਮੰਗਦੇ ਨਹੀਂ?
ਇਹ ਠੀਕ ਹੈ ਗੱਲ। ਹਾਂਜੀ। ਹਾਂ, ਨਹੀਂ, ਕੁੜੀਆਂ ਦੀ ਵੀ ਅਸੀਂ ਤਾਂ ਕਹਿੰਦੇ ਹਾਂ ਵੀ ਕੁੜੀਆਂ ਵੀ ਖੇਡਾਂ ਦੇ ਵਿੱਚ। ਹੁਣ ਸਾਡੇ ਇੱਥੇ ਇੱਥੇ ਕੁੜੀ ਹੈਗੀ ਹੈ ਇੱਕ, ਕੈਪਟਨ ਭਰਤੀ ਹੋਈ ਹੈ।
ਹਾਂਜੀ ਹਾਂਜੀ
ਸਾਡੇ ਪਿੰਡ ਦੇ ਵਿੱਚ ਹੈ ਕੁੜੀ, ਉਹ ਕੈਪਟਨ ਰੈਂਕ ਤੱਕ ਪੁੱਜੀ ਉਹ।
ਹਾਂਜੀ
ਸਾਰੇ ਲੋਕਾਂ ਨੇ ਸਾਨੂੰ ਮਤਲਬ ਬਾਹਰਲੇ ਪਿੰਡਾਂ ਵਾਲੇ ਵਧਾਈ ਦਿੰਦੇ ਵੀ ਤੁਹਾਡੇ ਪਿੰਡ ਦੀ ਕੁੜੀ ਹੈ, ਮਤਲਬ ਵੀ ਤੁਹਾਨੇ ਮਤਲਬ ਤਰੱਕੀ ਕੀਤੀ ਹੈ।
ਬਿਲਕੁਲ ਸਹੀ ਹੈ। ਮੈਂ ਤਾਂ ਕਹਿੰਦਾ ਕਿ ਤੁਸੀਂ ਤੁਸੀਂ ਪਿੰਡ 'ਚ ਆਪਣੇ ਤੁਹਾਡੇ ਪਿੰਡ 'ਚ ਤਾਂ ਪਹਿਲ ਦੇ ਆਧਾਰ 'ਤੇ ਜਿੰਮ ਆਉਣਾ ਚਾਹੀਦਾ ਕੁੜੀਆਂ ਲਈ।
ਹਾਂ,
ਮੈਂ ਕਹਿੰਦਾ ਜਿਹੜੇ ਕੁੜੀਆਂ ਦੇਖੋ, ਸਾਡੀਆਂ ਕੁੜੀਆਂ 'ਚ ਵੀ ਬਹੁਤ ਐਨਰਜੀ ਆ, ਆਪਾਂ ਐਨਰਜੀ ਕੁੜੀਆਂ ਦੀ ਵੇਸਟ ਆਪ ਕਰ ਰਹੇ ਹਾਂ, ਉਹਨਾਂ ਨੂੰ ਘਰਾਂ 'ਚ ਬੰਦ ਕਰਕੇ ਨਿਕਲਣ ਨਹੀਂ ਦਿੰਦੇ, ਅਤੇ ਹਾਂ ਮੁੰਡਿਆਂ ਨੂੰ ਅਸੀਂ ਕਹਿ ਰਹੇ ਹਾਂ ਜਾਓ ਜਾਓ, ਹੈ ਨਾ।
ਬਿਲਕੁਲ ਬਿਲਕੁਲ। ਹਾਂ, ਉਹਨਾਂ ਨੂੰ ਬਸ ਕੋਈ ਘਰਾਂ 'ਚ ਨਿਕਲਣ ਨਹੀਂ ਦਿੰਦੇ ਜੀ ਬਾਹਰ, ਤੇ ਕੁੜੀਏ ਤੁਸੀਂ ਜਾਣਾ, ਮੁੰਡਿਆਂ ਵਾਸਤੇ ਕਰੀ ਜਾਂਦੇ ਆ। ਹਾਂ,
ਮੈਂ ਕਹਿੰਦਾ ਜਿਹੜੀ ਕੁੜੀ ਦਾ ਜਿ ਜਿਹਦੇ 'ਚ ਟੈਲੈਂਟ ਹੈ ਕੁਛ ਕੰਮ ਕਰਨ ਦਾ ਵੀ ਮੈਂ ਆਹ ਕਰ ਸਕਦੀ ਹਾਂ, ਉਹਨੂੰ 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 ਦੂਆ ਕਰੋ, ਸਪੋਰਟ ਕਰੋ, ਜਿੱਥੇ ਤੱਕ ਜਾਂਦੀ ਹੈ ਉਹਨੂੰ ਲੈ ਕੇ ਜਾਓ।
ਹਾਂਜੀ, ਬਿਲਕੁਲ ਜੀ। ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਜਿੱਦਾਂ ਅਸੀਂ ਮੁੰਡਿਆਂ ਨੂੰ ਸਪੋਰਟ ਕਰਦੇ ਹਾਂ, ਕੁੜੀਆਂ ਨੂੰ ਵੀ ਸਾਨੂੰ ਸਪੋਰਟ ਕਰਨਾ ਚਾਹੀਦਾ, ਠੀਕ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਕਰਨਾ ਚਾਹੀਦਾ ਜੀ।
ਉਹਨਾਂ ਨੂੰ ਮੁੰਡਿਆਂ ਦੀ ਤਰ੍ਹਾਂ ਰੱਖਣਾ ਚਾਹੀਦਾ, ਜਿੱਦਾਂ ਅਸੀਂ ਰੱਖ ਕਹਿ ਦਿੰਦੇ ਹਾਂ ਕਿ ਮੁੰਡਿਆਂ ਅਤੇ ਕੁੜੀਆਂ 'ਚ ਫਰਕ ਨਹੀਂ, ਬਸ ਇਹ ਕਹਿ ਦਿੰਦੇ ਹਾਂ ਅਸੀਂ, ਕਹਿਣ ਵਾਲੀ ਗੱਲ ਹੈ।
ਹਾਂਜੀ, ਉਹ ਮਤਲਬ ਕਹਿਣੇ ਵਾਲੀ ਗੱਲ ਰਹਿ ਗਈ ਨਾ ਉਹ ਬਸ।
ਉਹ ਮਾਲਵੇ ਮਾਝੇ ਦੇਖ ਲਓ ਤੁਸੀਂ, ਕੁੜੀਆਂ ਕਬੱਡੀ ਕਿੱਦਾਂ ਖੇਡਦੀਆਂ, ਉੱਥੇ ਉਹ ਕਹਿੰਦੇ ਵੀ ਆ ਤਾਂ ਕਰਦੇ ਵੀ ਆ, ਠੀਕ ਹੈ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਪਿਆ ਜੀ।
ਹਾਂਜੀ ਹਾਂਜੀ
ਇਹ ਸਿਰਫ ਇਹ ਸਾਡਾ ਆਹੀ ਏਰੀਆ ਥੋੜ੍ਹਾ ਜਿਹਾ ਜਿੱਥੇ ਆਪਾਂ ਕੁੜੀਆਂ ਨੂੰ ਸਿਰਫ ਅੰਦਰ ਬੰਦ ਬੰਦ ਕਰਕੇ ਰੱਖ ਲਿਆ ਅਤੇ
ਹਾਂਜੀ। ਹਾਂ, ਮਤਲਬ ਉਹ ਇਹ ਕਹਿੰਦੇ ਵੀ ਇਹ ਨਾ ਕਿਤੇ ਜਾਣ, ਮੁੰਡੇ ਜਾਈ ਜਾਣ ਜਿੱਥੇ ਮਰਜ਼ੀ, ਠੀਕ ਹੈ ਨੀ।
ਮੁੰਡੇ ਜਾਈ ਜਾਣ। ਅਤੇ ਦੂਜੇ ਨੰਬਰ 'ਤੇ ਫਿਰ ਇਹ ਉਹ ਜਿਹੜਾ ਉਹਨਾਂ ਦੀ ਐਨਰਜੀ ਫਿਰ ਉਹ ਗਲਤ ਪਾਸੇ ਲੱਗਦੀ।
ਕੁੜੀਆਂ ਨੂੰ ਇਹ ਕਹਿੰਦੇ ਵੀ ਘਰੇ ਅੰਦਰ ਬ ਰੋਟੀਆਂ ਪਕਾ ਲਈਆਂ, ਭਾਂਡੇ ਮਾਂਜ ਲਏ। ਹਾਂ,
ਜੇ ਆਪਾਂ ਉਹਨਾਂ ਨੂੰ ਗਰਾਊਂਡ 'ਚ ਭੇਜਾਂਗੇ, ਉਹ ਐਨਰਜੀ ਉਹਨਾਂ ਦੀ ਚੰਗੇ ਪਾਸੇ ਜਾਣਗੀਆਂ ਉਹ, ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਮੈਂ ਜ਼ਰੂਰ ਆਪਣੀ ਮੈਸੇਜ ਦੇਣਾ ਚਾਹੁੰਦਾ ਇੱਕ ਸਾਰੇ ਜਿੰਨੀ ਸਾਰੇ ਬੰਦੇ ਨੂੰ ਆਪਣੇ ਹੱਥ ਜੋੜ ਕੇ ਦੇਣਾ ਚਾਹੁੰਦਾ, ਕਹਿਣਾ ਚਾਹੁੰਦਾ, ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੀ ਕੁੜੀ ਕੋਈ ਵੀ ਆਪਣਾ ਚਾਹੁੰਦੀ ਹੈ ਕੋਈ ਗੇਮ ਕਰਨਾ, ਜੇ ਉਹ 'ਚ ਐਨਰਜੀ ਹੈ, ਕੋਈ ਕਹਿ ਜਾਣੀ ਉਹਦੇ ਫੋਕਸ ਹੈ ਕਿ ਮੈਂ ਇਹ ਗੇਮ ਕਰਨੀ ਹੈ, ਫੁੱਟਬਾਲ ਰੱਖ ਲਓ, ਕੋਈ ਵੀ ਰੱਖ ਲਓ।
ਹਾਂਜੀ
ਆਪਣਾ ਹੁਣ ਹਰਿਆਣੇ 'ਚ ਦੇਖ ਲਓ ਤੁਸੀਂ, ਬੋਕਸਰ ਕੁੜੀਆਂ ਹੈ, ਪਹਿਲਵਾਨ ਕੁੜੀਆਂ ਸਾਡੇ ਹੈ।
ਹਾਂਜੀ, ਬਿਲਕੁਲ ਜੀ। ਸਾਡੇ ਕੋਈ ਨਹੀਂ, ਸਾਡੇ ਨਹੀਂ ਇੱਥੇ ਕੋਈ।
ਬਸ ਇਹੀ ਕਮੀ ਹੈ ਜੀ, ਬਸ ਮਤਲਬ ਸੋਚ ਦੀ ਕਮੀ ਹੈ ਥੋੜ੍ਹੀ, ਸੋਚ ਦੀ ਕਮੀ, ਸੋਚ ਬਦਲਣੀ ਪੈਣੀ।
ਸੋਚ ਦੀ ਕਮੀ, ਸਾਨੂੰ ਸੋਚ ਬਦਲਣੀ ਪੈਣੀ ਹੈ, ਸੋਚ ਬਦਲਣੀ ਪੈਣੀ ਹੈ। ਜੇ ਆਪਾਂ ਜਵਾਨੀ ਇਹ ਕੁੜੀਆਂ ਫਿਰ ਆਪਾਂ ਕਹਿੰਦੇ ਹਾਂ ਜੀ ਇੰਸਟਾਗ੍ਰਾਮ 'ਤੇ ਆਹ ਕੰਮ ਆਉਂਦਾ, ਆਹ ਕੰਮ ਆਉਂਦਾ, ਫਿਰ ਕੰਮ ਹੋਣਾ ਹੀ ਹੈ ਜਾਂ ਤੁਸੀਂ ਕੁੜੀਆਂ ਨੂੰ ਬਾਹਰ ਨਹੀਂ ਨਿਕਲਣਾ।
ਹਾਂਜੀ ਹਾਂਜੀ।
ਕੁੜੀਆਂ ਨੂੰ ਛੋਟੇ ਹੁੰਦੇ ਤੋਂ ਤੁਸੀਂ ਉਹਨਾਂ ਨੂੰ ਉੱਦਾਂ ਦੇ ਮਾਹੌਲ 'ਚ ਰੱਖੋ ਕਿ ਮੁੰਡੇ ਕੁੜੀ 'ਚ ਫਰਕ ਨਹੀਂ, ਤੂੰ ਵੀ ਪੁੱਤ ਗੇਮ ਕਰ, ਤੂੰ ਵੀ ਕਰ, ਤਾਂ ਇਹ ਜਾ ਕੇ ਸਾਡਾ ਭਵਿੱਖ ਜਿਹੜਾ ਉਹ ਸੁਧਰੂਗਾ ਜੀ।
ਹਾਂ। ਪਿਛਲੇ ਦਸ ਪੰਦਰਾਂ ਸਾਲ ਤੋਂ ਪਹਿਲਾਂ, ਮਤਲਬ ਪੰਦਰਾਂ ਵੀਹ ਕੁ ਸਾਲ ਤੋਂ ਪਹਿਲਾਂ ਨਾ, ਮਤਲਬ ਸਾਡੇ ਪਿੰਡਾਂ ਦੇ ਵਿੱਚ ਰਿਵਾਜ਼ ਹੁੰਦਾ ਤਾ ਜੇ ਕੁੜੀ ਨੇ ਮਤਲਬ ਦਸਵੀਂ ਅਬਲੇ ਦਸਵੀਂ ਤੱਕ ਕੋਈ ਪੁੱਛਦਾ ਨਹੀਂ ਹੁੰਦਾ ਤਾ, ਜੇ ਦਸਵੀਂ ਕਰ ਲਈ ਵੀ ਬਹੁਤ ਪੜ੍ਹੀ ਕੁੜੀ ਨੂੰ, ਬਸ ਠੀਕ ਹੈ ਘਰ ਦਾ ਕੰਮ ਕਰਾਓ, ਮਤਲਬ ਰੋਟੀ ਪਕਾਵੇ ਜਾਂ ਕੋਈ ਘਰ ਦਾ ਕੰਮ ਕਰੇ, ਜਾਂ ਇਹਦਾ ਵਿਆਹ ਕਰ ਦਿਓ, ਇੱਥੇ ਤੱਕ ਸੀਮਿਤ ਹੁੰਦਾ ਤਾ।
ਹਾਂਜੀ। ਹੂੰ। ਬਸ ਆਹੀ ਆ। ਹੂੰ।
ਹੁਣ ਵੈਸੇ ਇੱਦਾਂ ਬਦਲਿਆ ਹੈਗਾ ਸਮਾਂ, ਲੋਕ ਮਤਲਬ ਕੁੜੀਆਂ ਅੱਗੇ ਤਾਂ ਗ੍ਰੈਜੂਏਸ਼ਨ ਵੀ ਕਰ ਕਰ ਰਹੀਆਂ ਹੈਗੀਆਂ, ਪਰ ਜਿੰਨਾ ਬਦਲਣਾ ਚਾਹੀਦਾ ਤਾਂ ਉਨਾ ਨਹੀਂ ਹੋਇਆ।
ਹਾਂ, ਇਹ ਸਾਡੇ ਏਰੀਆ ਥੋੜ੍ਹਾ ਥੱਲੇ ਰਹਿ ਗਿਆ।
ਹਾਂ,
ਮੈਂ ਤੁਹਾਨੂੰ ਉਹੀ ਗੱਲ ਕਰਦਾ ਕਿ ਮਾਲਵਾ ਏਰੀਆ, ਮਾਝਾ ਏਰੀਆ ਜੋ ਅੱਗੇ ਕੁੜੀਆਂ ਉੱਧਰ ਬਣਿਆ ਕਬੱਡੀ, ਕਬੱਡੀ ਖੇਡਦੀਆਂ ਕੁੜੀਆਂ ਉੱਧਰ।
ਉਹ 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 ਉੱਥੇ। ਹਾਂਜੀ ਹਾਂਜੀ।
ਹੁਣ ਹਰਮਨਪ੍ਰੀਤ ਕੌਰ ਹੈ, ਆਪਣੇ ਇੰਡੀਆ ਟੀਮ ਦੀ ਕੈਪਟਨ ਹੈ, ਕ੍ਰਿਕਟ ਟੀਮ ਦੀ, ਪੰਜਾਬ ਦੀ ਕੁੜੀ ਆ ਉਹ।
ਹਾਂਜੀ। ਹਾਂ ਹਾਂ।
ਦੇਖੋ ਤੁਸੀਂ ਕਿੱਥੇ ਕਿੱਥੇ ਇੰਡੀਆ ਟੀਮ ਦੀ ਉਹ ਕੈਪਟਨ ਹੈ, ਪੰਜਾਬ ਦੀ ਧੀ ਆ ਉਹ।
ਬਿਲਕੁਲ ਬਿਲਕੁਲ। ਹਾਂ।
ਅਤੇ ਸਾਡਾ ਏਰੀਆ ਵੀ ਇੱਦਾਂ ਮੈਂ ਚਾਹੁੰਦਾ ਕਿ ਅਸੀਂ ਇੱਥੋਂ ਵੀ ਕੋਈ ਨਿਕਲੇ, ਸਾਨੂੰ ਵੀ ਮਾਣ ਹੋਵੇ ਕਿ ਹਾਂ ਵੀ ਇਹ ਸਾਡੇ ਏਰੀਏ 'ਚ ਨਿਕਲੇ ਆ ਜੀ, ਹੈ ਨਾ।
ਬਿਲਕੁਲ ਬਿਲਕੁਲ। ਹਾਂ। ਹਾਂਜੀ। ਹਾਂ।
ਇਹ ਵੀ ਸਰਪੰਚ ਸਾਹਿਬ ਤੁਸੀਂ ਯਾਨੀ ਮੈਂ ਕਹਿੰਦਾ ਕਿ ਪਿੰਡ 'ਚ ਜਦ ਜਿੰਮ ਲੈ ਕੇ ਆਉਣਾ ਹੋਊਗਾ ਨਾ, ਇਹ ਨਜ਼ਾਰਾ ਬੰਨਿਓ ਤੁਹਾਡੇ ਪਿੰਡ ਦੇ ਤਾਂ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਕੁੜੀਆਂ ਦੇ ਟਾਈਮ 'ਤੇ ਵੀ ਕਰਾਂ।
ਦੇਖੋ ਕੈਬਨਿਟ ਰੈਂਕ 'ਤੇ ਕੁੜੀ ਗਈ ਆ, ਤੁਹਾਨੂੰ ਤਾਂ ਪਹਿਲ ਦੇ ਆਧਾਰ 'ਤੇ ਕੰਮ ਕਰਨਾ ਹੈ।
ਹਾਂਜੀ। ਕੈਬਨਿਟ ਰੈਂਕ 'ਤੇ ਗਈ ਜੀ। ਇੱਕ ਸਾਡਾ ਹੋਰ ਮਤਲਬ ਸਾਡੇ ਇੱਥੇ ਨੂੰਹ ਵਿਆਹੀ ਆ, ਵਿਆਹ ਕੇ ਆਈ ਕੁੜੀ, ਉਹਦੇ ਘਰ ਵਾਲਾ ਵੀ ਫੌਜ 'ਚੋਂ ਰਿਟਾਇਰ ਹੋਇਆ। ਉਹ ਕੁੜੀ ਇੱਥੇ ਆਪਣੇ ਪੁਲਿਸ 'ਚ ਹੈ, ਝੁੰਗੀਆਂ ਝੁੰਗੀਆਂ ਮਤਲਬ ਲੇਡੀਜ਼ ਲੇਡੀ ਪੁਲਿਸ 'ਚ ਹੈ।
ਅੱਛਾ ਜੀ। ਹਾਂਜੀ
ਸਾਨੂੰ ਬੜਾ ਮਤਲਬ ਖੁਸ਼ੀ ਹੁੰਦੀ ਜਦ ਅਸੀਂ ਮਤਲਬ ਸਾਨੂੰ ਪਤਾ ਵੀ ਸਾਡੀ ਬਹੂ ਬੇਟੀ ਕੋਈ ਪੁਲਿਸ ਦੇ ਵਿੱਚ ਹੈਗੀ ਹੈ ਨਾ, ਬੰਦਾ ਇੱਦਾਂ ਮਤਲਬ ਹੌਸਲਾ ਹੁੰਦਾ ਬੰਦੇ ਨੂੰ, ਅਤੇ ਉਹਨੂੰ ਉਹਦੇ ਵੱਲ ਦੇਖ ਕੇ ਵੀ ਕਾਫੀ ਮਤਲਬ ਪ੍ਰਭਾਵ ਪੈਂਦਾ ਹੈਗਾ ਲੋਕਾਂ।
ਹਾਂਜੀ ਹਾਂਜੀ ਹਾਂਜੀ। ਬੰਦੇ ਨੂੰ ਹੌਸਲਾ ਹੁੰਦਾ ਜੀ। ਹਾਂਜੀ, ਪ੍ਰਭਾਵ ਪੈਂਦਾ ਜੀ, ਪ੍ਰਭਾਵ ਪੈਂਦਾ, ਪ੍ਰਭਾਵ।
ਹਾਂਜੀ।
ਅਤੇ ਸਰਪੰਚ ਸਾਹਿਬ ਜੀ, ਹੁਣ ਜਾਂਦੇ ਜਾਂਦੇ ਤੁਸੀਂ ਸਾਨੂੰ ਕੋਈ ਹੋਰ ਕੋਈ ਪਿੰਡ ਦਾ ਕੋਈ ਮੁੱਦਾ ਆਪਣੇ ਦਾ ਕੋਈ ਦੱਸਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ, ਆਪਾਂ ਜਦੋਂ ਵੀ ਕੰਮ ਸ਼ੁਰੂ ਹੁੰਦੇ ਹੈਗੇ ਆ ਤਾਂ ਅਸੀਂ ਪਹਿਲ ਦੇ ਆਧਾਰ 'ਤੇ ਤਾਂ ਆਪਾਂ ਪਾਣੀ ਦਾ ਜਿਹੜਾ ਮਸਲਾ ਜਿਹੜਾ ਹੱਲ ਕਰਨਾ ਚਾਹੁੰਦੇ ਹਾਂ, ਵੀ ਸਾਨੂੰ ਸਿੰਚਾਈ ਵਾਲਾ ਟਿਊਬਵੈੱਲ ਛੇਤੀ ਤੋਂ ਛੇਤੀ ਤਿਆਰ ਕਰਕੇ ਆਪਾਂ ਗੌਰਮੈਂਟ ਤੋਂ ਮਤਲਬ ਸਹਾਰਾ ਲਈਏ, ਉਹਨਾਂ ਨੂੰ ਵੀ ਦੱਸੀਏ ਵੀ ਸਾਡਾ ਇਹ ਕਰੀਏ।
ਹੂੰ। ਹਾਂਜੀ
ਅਤੇ ਦੂਜਾ ਨੰਬਰ ਆਪਾਂ ਜਿੱਦਾਂ ਹੁਣ ਕੋਈ ਗਲੀਆਂ ਨਾਲੀਆਂ ਰਹਿੰਦੀਆਂ ਹੈਗੀਆਂ ਉਹ ਵੀ ਬਣਾਵਾਂਗੇ, ਕੋਈ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਹੈਗਾ ਕੰਮ ਉਹ ਵੀ ਕਰਾਉਣਾ ਕਰਾਵਾਂਗੇ, ਮਤਲਬ ਕੰਮ ਸ਼ੁਰੂ ਕਰਾਵਾਂਗੇ।
ਹਾਂਜੀ। ਹਾਂਜੀ ਹਾਂਜੀ।
ਐਸੀ ਨਹੀਂ ਗੱਲ, ਮਤਲਬ ਨਾਲ ਨਾਲ ਖੇਡਾਂ ਨੂੰ ਜ਼ਰੂਰ ਅਸੀਂ ਉਤਸ਼ਾਹ ਕਰਾਂਗੇ, ਉਤਸ਼ਾਹ ਕਰਾਂਗੇ।
ਖੇਡ ਨੂੰ ਜ਼ਰੂਰ ਪ੍ਰਮੋਟ ਕਰੋਗੇ। ਸਕੂਲ ਆਪਣਾ ਜਿੱਦਾਂ ਸਿੱਖਿਆ ਦਾ ਕੇਂਦਰ ਜਿਹੜਾ ਕਹਿੰਦੇ ਆਪਾਂ ਪਹਿਲੇ ਜੇ ਸਕੂਲ ਵਧੀਆ ਬਣਿਆ।
ਹਾਂਜੀ, ਸਕੂਲ ਠੀਕ ਹੈ ਜੀ, ਉੱਥੇ ਵੇ ਕਮਰੇ ਕੁਮਰੇ ਕੋਈ ਬਣਨੇ ਵਾਲੇ ਹੈਗੇ ਆ, ਗਏ ਸੀਗੇ ਅਸੀਂ।
ਹੂੰ। ਹਾਂਜੀ ਹਾਂਜੀ
ਕਮਰਿਆਂ ਦੀ ਉਸਾਰੀ ਵਾਸਤੇ ਹਾਈ ਸਕੂਲ ਹੈ ਇੱਕ ਸਾਡੇ, ਇੱਕ ਪ੍ਰਾਇਮਰੀ ਸਕੂਲ ਹੈ।
ਹਾਂਜੀ।
ਦੋਨਾਂ ਸਕੂਲਾਂ ਦੇ ਵਿੱਚ ਇੱਕ 'ਚ ਹਾਲ ਕਮਰਾ ਬਣਨੇ ਵਾਲਾ ਅਤੇ ਇੱਕ ਦੇ ਵਿੱਚ ਮਤਲਬ ਕਾਫੀ ਟੀਚਰਾਂ ਨੇ ਹਾਈ ਸਕੂਲ ਦੇ ਵਿੱਚ ਮਿਹਨਤ ਕੀਤੀ, ਕੁਛ ਆਪਣੇ ਕੋਲੋਂ ਵੀ ਪੈਸੇ, ਕੁਛ ਪਿੰਡ ਵਾਲਿਆਂ ਕੋਲੋਂ ਇਕੱਠੇ ਕਰਕੇ, ਕੁਛ ਸਰਕਾਰ ਤੋਂ ਮਦਦ ਲਈ ਉਹਨਾਂ ਨੇ ਕਮਰੇ ਤਿਆਰ ਕੀਤੇ।
ਹਾਂਜੀ। ਹਾਂਜੀ
ਉਹਦੇ ਕੁਛ ਤਿਆਰੀ ਤਿਊਰੀ ਵਗੈਰਾ ਰਹਿੰਦੀ ਸੀ, ਸਾਨੂੰ ਅਸੀਂ ਗਏ ਦੱਸਦੇ ਸੀਗੇ।
ਹਾਂਜੀ।
ਉਹ ਵੀ ਅਸੀਂ ਕੁਛ ਸਰਕਾਰ ਦੇ ਲੈਵਲ 'ਤੇ ਜਾਂ ਕੋਈ ਪਿੰਡ ਦੇ ਪੱਧਰ 'ਤੇ ਕੋਈ ਸੇਵਾਦਾਰ ਵੀਰ ਵੀ ਫੜਾਂਗੇ, ਉਹ ਵੀ ਉੱਥੇ ਮੁਕੰਮਲ ਕਰਾਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਅਤੇ ਇਹ ਸਾਡੇ ਨਾਲ ਮਾਨਸੋਵਾਲ ਦੇ ਪਿੰਡ ਦੇ ਸਰਪੰਚ ਸੀਗੇ, ਆਪਾਂ ਉਹਨਾਂ ਨਾਲ ਅੱਜ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ ਸਰਪੰਚ ਸਾਹਿਬ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਟਾਈਮ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। Thank you ਜੀ।